ਪਹਿਲਾਂ ਤਾਂ ਇਹ ਆਪਣੇ ਇੰਡੀਆ ਦੇ ਵਿੱਚ ਮੈਨੂੰ ਐਂ ਲੱਗਦਾ ਵੀ ਸਕਰੀਨਿੰਗ ਦੀ ਅਵੇਅਰਨੈਸ ਹੀ ਹੈ ਨਹੀਂ, ਵੀ ਲੋਕਾਂ ਨੂੰ ਪਤਾ ਹੀ ਨਹੀਂ ਵੀ ਕੈਂਸਰ ਸਕਰੀਨਿੰਗ ਹੁੰਦੀ ਹੈ।
ਜਿਹੜੀ ਆਪਣੀ ਮਾਲਵਾ ਬੈਲਟ ਦੇ ਵਿੱਚੋਂ ਬਠਿੰਡਾ, ਇੱਥੇ ਕੈਂਸਰ ਦੇ ਜ਼ਿਆਦਾ ਮਾਮਲੇ ਪਾਏ ਜਾਂਦੇ ਨੇ। ਕੀ ਇਹ ਸੱਚਾਈ ਹੈ ਜਾਂ ਸਿਰਫ ਇੱਕ ਵਹਿਮ ਹੀ ਹੈ? ਸਰ, ਇਹ ਹੈ ਕਿ ਪੁਰਸ਼ਾਂ ਤੇ ਮਹਿਲਾਵਾਂ ਦੇ ਵਿੱਚ ਜਿਹੜਾ ਇਹ ਕੈਂਸਰ ਸਕਰੀਨਿੰਗ ਟੈਸਟ ਹੈ, ਕਦੋਂ ਕਰਵਾਉਣਾ ਚਾਹੀਦਾ ਹੈ ਔਰ ਇਹ ਟੈਸਟ ਕਿੰਨਾ ਕੁ ਪੇਨਫੁਲ ਹੁੰਦਾ ਹੈ?
ਦੋ ਹੀ ਚੀਜ਼ਾਂ ਹੈਗੀਆਂ, ਇੱਕ ਤਾਂ ਕੈਂਸਰ ਤੋਂ ਬਚੋ, ਜੇ ਬਾਈ ਚਾਂਸ ਹੋ ਜਾਵੇ ਤਾਂ ਅਰਲੀ ਡਾਇਗਨੋਸ ਕਰੋ ਤੇ ਅਰਲੀ ਟ੍ਰੀਟਮੈਂਟ ਕਰਾਓ। ਬਚਣ ਦਾ ਇਹ ਹੈ ਵੀ ਇਹ ਅਸੀਂ ਇਹ ਮੰਨਦੇ ਹਾਂ ਵੀ ਜਿਹੜੀ ਇਹ ਬਿਮਾਰੀ ਹੈ, ਇਹ ਜੀਨਸ ਦੇ ਕਾਰਨ ਹੁੰਦੀ ਹੈ, ਜੀਨ ਖਰਾਬ ਹੋ ਜਾਂਦੀ ਹੈ ਬੋਡੀ ਦੇ ਵਿੱਚ।
ਸੋ ਕੀ ਇਹ ਜਦੋਂ ਕਿਸੇ ਬੰਦੇ ਨੂੰ ਕੈਂਸਰ ਹੈ, ਜੇ ਪੋਜ਼ਿਟਿਵ ਆਉਂਦਾ, ਤਾਂ ਉਹ ਛੂਹਣ ਦੇ ਨਾਲ ਵੀ ਹੁੰਦਾ? Baba Farid college ਦੇ NCST DST project ਦੇ ਤਹਿਤ ਪੋਡਕਾਸਟ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਤੁਹਾਡੇ ਹੋਸਟ ਐਂਡ ਦੋਸਤ ਪਰਮਪਾਲ ਸਿੰਘ ਵੱਲੋਂ ਪਿਆਰ ਅਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਪਿਛਲੇ ਪੋਡਕਾਸਟ ਦੇ ਵਿੱਚ ਜਿਵੇਂ ਆਪਾਂ ਗੱਲ ਕੀਤੀ ਸੀ ਖੇਤੀਬਾੜੀ ਅਤੇ ਸਾਂਭ ਸੰਭਾਲ, ਔਰ ਅੱਜ ਆਪਾਂ ਇੱਕ ਨਵੇਂ ਵਿਸ਼ੇ ਤੇ ਗੱਲ ਕਰਨ ਜਾ ਰਹੇ ਹਾਂ ਔਰ ਇੱਕ ਸ਼ਬਦ ਸੁਣ ਕੇ ਸਭ ਦਾ ਮਨ ਡੋਲ ਜਾਂਦਾ ਹੈ ਔਰ ਉਹ ਸ਼ਬਦ ਹੈ ਕੈਂਸਰ। ਭ੍ਰਮ, ਡਰ, ਚੁੱਪੀ ਤੋਂ ਬਾਹਰ ਨਿਕਲ ਕੇ ਅੱਜ ਆਪਾਂ ਸੰਖੇਪ ਰੂਪ ਦੇ ਵਿੱਚ ਇਸ ਟੌਪਿਕ ਦੇ ਉੱਪਰ ਗੱਲਬਾਤ ਕਰਾਂਗੇ। ਅੱਜ ਸਾਡੇ ਨਾਲ ਸਟੂਡੀਓ ਵਿੱਚ ਮੌਜੂਦ ਨੇ Cancer Specialist Dr. Anuj Kumar Bansal. ਸੋ ਸਵਾਗਤ ਹੈ ਸਰ ਤੁਹਾਡਾ। ਸਰ, ਸਟਾਰਟਿੰਗ ਦੇ ਵਿੱਚ ਸਭ ਤੋਂ ਪਹਿਲਾਂ ਤੁਸੀਂ ਸਾਨੂੰ ਤੁਹਾਡੇ ਬਾਰੇ ਕੁਝ ਜਾਣਕਾਰੀ ਸਾਂਝੀ ਕਰੋ।
ਮੈਂ ਸਰ ਕੋਟਕਪੂਰਾ ਤੋਂ ਬਿਲੋਂਗ ਕਰਦਾ ਹੈਗਾ। ਮੇਰੀ ਸਕੂਲਿੰਗ ਸਾਰੀ ਕੋਟਕਪੂਰਾ ਤੋਂ ਹੀ ਹੋਈ ਹੈ। ਉਸ ਤੋਂ ਬਾਅਦ ਜਿਹੜੀ ਪ੍ਰੀ ਮੈਡੀਕਲ ਦੀ ਤਿਆਰੀ ਹੈਗੀ ਹੈ, ਮੈਂ ਬਠਿੰਡੇ ਤੋਂ ਕੀਤੀ ਸੀ। MBBS ਦੀ ਕੁਆਲੀਫਿਕੇਸ਼ਨ ਮੈਂ ਪਟਿਆਲਾ ਮੈਡੀਕਲ ਕਾਲਜ ਤੋਂ ਲਿੱਤੀ ਹੈ ਤੇ MD ਤੋਂ ਬਾਅਦ ਕੁਝ ਟਾਈਮ ਮੈਂ ਟਾਟਾ 'ਚ ਐਕਸਪੀਰੀਅੰਸ ਲਿੱਤਾ ਕੈਂਸਰ ਬਾਰੇ। ਫਿਰ ਮੇਰਾ DM ਦਾ ਜਿਹੜਾ ਕੋਰਸ ਹੈ, ਉਹ ਆਲ ਇੰਡੀਆ ਇੰਸਟੀਚਿਊਟ ਦਿੱਲੀ ਤੋਂ ਹੋਇਆ। ਉਸ ਤੋਂ ਬਾਅਦ ਮੈਂ ਪਿਛਲੇ 13-14 ਸਾਲਾਂ ਤੋਂ ਬਠਿੰਡੇ 'ਚ ਪ੍ਰੈਕਟਿਸ ਕਰ ਰਿਹਾ ਤੇ ਬਠਿੰਡੇ ਦੇ ਲੋਕਾਂ ਦੀ ਸੇਵਾ ਕਰ ਰਿਹਾ।
ਬਹੁਤ ਖੂਬ ਸਰ। ਹੁਣ ਆਪਾਂ ਸਰ ਸ਼ੁਰੂਆਤੀ ਦੌਰ ਦੇ ਪਹਿਲੇ ਪੜਾਅ ਦੇ ਵਿੱਚ ਤੁਹਾਡੇ ਨਾਲ ਗੱਲਬਾਤ ਕਰਾਂਗੇ ਕਿ ਜਿਹੜਾ ਕੈਂਸਰ ਦਾ ਇੱਕ ਸ਼ਬਦ ਹੈ, ਉਹ ਸੁਣਨ ਦੇ ਵਿੱਚ ਲੱਗਦਾ ਕਿ ਤਿੰਨ ਅੱਖਰਾਂ ਦਾ, ਬਟ ਕਹਿੰਦੇ ਨੇ ਕਿ ਜੋ ਇਸ ਰੋਗ ਦੇ ਵਿੱਚੋਂ ਵਿਚਰਿਆ, ਬਹੁਤ ਸਾਰੇ ਲੋਕਾਂ ਦੀ ਮੈਂਟੈਲਿਟੀ ਜਾਂ ਉਹਨਾਂ ਦੀ ਮੈਂਟਲ ਹੈਲਥ ਦੇ ਉੱਪਰ ਬੜਾ ਇੰਪੈਕਟ ਪੈਂਦਾ। ਸੋ ਉਸ ਦੇ ਨਜ਼ਰੀਏ ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਕਿ ਤੁਹਾਨੂੰ ਕੈਂਸਰ ਸਪੈਸ਼ਲਿਸਟ ਡਾਕਟਰ ਬਣਨ ਦੇ ਲਈ ਕਿਸ ਚੀਜ਼ ਨੇ ਪ੍ਰੇਰਿਤ ਕੀਤਾ?
ਸਰ, ਜਦੋਂ ਮੈਂ MD ਕਰ ਰਿਹਾ ਸੀ ਆਪਣੀ, ਉਸ ਟਾਈਮ ਤੇ ਸਾਡਾ ਇੱਕ ਯੂਨਿਟ ਸੀਗਾ ਜਿਹੜਾ ਸਿਰਫ ਕੈਂਸਰ ਨਾਲ ਹੀ ਡੀਲ ਕਰਦਾ ਸੀ। ਤੇ ਉੱਥੇ ਕੁਝ ਬੱਚੇ ਵੀ ਹੁੰਦੇ ਸੀ, ਯੰਗ ਐਡਲਟਸ ਵੀ ਹੁੰਦੇ ਸੀ।
ਤੇ ਮੈਂ ਆਪਣੇ ਜਿਹੜੇ ਕੰਸਲਟੈਂਟ ਸੀ, ਉਹਨਾਂ ਦਾ ਬੜਾ ਫੇਵਰੇਟ ਸੀ, ਤਾਂ ਮੈਨੂੰ ਉੱਥੇ ਕੁਝ ਜ਼ਿਆਦਾ ਟਾਈਮ ਪ੍ਰੈਕਟਿਸ ਕਰਨ ਦਾ ਮੌਕਾ ਮਿਲਿਆ। ਉੱਥੇ ਮੈਂ ਦੇਖਿਆ ਵੀ ਜਿਹੜਾ ਇੱਕ ਪੇਸ਼ੈਂਟ ਦੇ ਨਾਲ ਕਨੈਕਸ਼ਨ ਬਣਦਾ ਹੈ ਨਾ, ਕੈਂਸਰ ਪੇਸ਼ੈਂਟ ਨਾਲ ਬਹੁਤ ਜ਼ਿਆਦਾ ਬਣਦਾ ਹੈ, ਕਿਉਂਕਿ ਵਿਦ ਟਾਈਮ ਤੁਹਾਡੇ ਕੋਲ ਵਾਰ-ਵਾਰ ਰਿਪੀਟਿਡਲੀ ਆਉਂਦੇ ਆ। ਉਹਨਾਂ ਨਾਲ ਤੁਸੀਂ ਇੱਕ ਫੈਮਿਲੀ ਦੀ ਤਰ੍ਹਾਂ ਬਿਹੇਵ ਕਰਦੇ ਹੋ, ਉਹਨਾਂ ਦੇ ਪੇਰੈਂਟਸ ਨਾਲ, ਉਹਨਾਂ ਦੇ ਰਿਲੇਟਿਵਸ ਨਾਲ। ਪਲੱਸ ਇਹ ਬੜਾ ਮਹਿਸੂਸ ਕੀਤਾ ਵੀ ਜਦੋਂ ਉਹਨਾਂ ਦੇ ਰਿਜ਼ਲਟਸ ਚੰਗੇ ਆ ਰਹੇ ਹੁੰਦੇ ਆ, ਤਾਂ ਤੁਹਾਨੂੰ ਅੰਦਰੋਂ ਬਹੁਤ ਖੁਸ਼ੀ ਮਿਲਦੀ ਹੈ।
ਬਿਲਕੁਲ ਜੀ।
ਤਾਂ ਉਹ ਇੱਕ ਬਹੁਤ ਵੱਡਾ ਪਾਰਟ ਸੀਗਾ ਜਿਹੜਾ ਮੈਨੂੰ ਇਸ ਫੀਲਡ ਵੱਲ ਲੈ ਕੇ ਗਿਆ। ਦੂਸਰਾ ਮੈਨੂੰ ਇਹ ਲੱਗਿਆ ਵੀ ਜਿਵੇਂ ਕਿਹਾ ਜਾਂਦਾ ਵੀ ਮਾਲਵਾ ਬੈਲਟ 'ਚ ਕੈਂਸਰ ਬਹੁਤ ਜ਼ਿਆਦਾ ਹੈਗਾ ਤੇ ਇੱਥੋਂ ਇੱਕ ਟ੍ਰੇਨ ਵੀ ਚੱਲਦੀ ਹੈ ਬੀਕਾਨੇਰ ਨੂੰ, ਤਾਂ ਇੱਕ ਦਿਮਾਗ 'ਚ ਸੀਗਾ ਵੀ ਸ਼ਾਇਦ ਮੈਂ ਆਪਣੀ ਏਰੀਏ 'ਚ ਵਾਪਸ ਆਉਣਾ ਹੈਗਾ, ਤਾਂ ਕਿਉਂ ਨਾ ਕੈਂਸਰ ਦੀ ਪੜ੍ਹਾਈ ਕੀਤੀ ਜਾਵੇ, ਤਾਂ ਕਿ ਇਸ ਏਰੀਏ ਦੇ ਵਿੱਚ ਕੈਂਸਰ ਦੀ ਜੋ ਬੈਸਟ ਟੈਕਨੋਲੋਜੀ 'ਚ ਆਪਾਂ ਟਰੀਟਮੈਂਟ ਕਰ ਸਕਦੇ ਹਾਂ, ਉਹ ਕਰੀਏ।
ਓਕੇ, ਸੋ ਬਹੁਤ ਖੂਬ ਸਰ, ਤੁਸੀਂ ਦੱਸਿਆ ਕਿ ਤੁਹਾਨੂੰ ਜਿੱਥੇ ਤੁਸੀਂ ਸਟੱਡੀ ਕਰ ਰਹੇ ਸੀ, ਉੱਥੇ ਸਟੱਡੀ ਕਰਨ ਦੇ ਨਾਲ ਨਾਲ ਕੁਝ ਲੋਕਾਂ ਦੇ ਨਾਲ ਤੁਹਾਡਾ ਰੂਬਰੂ ਹੋਣ ਦਾ ਜਿਨ੍ਹਾਂ ਨਾਲ ਮੌਕਾ ਮਿਲਿਆ, ਉੱਥੋਂ ਤੁਹਾਨੂੰ ਮੋਟੀਵੇਸ਼ਨ ਮਿਲੀ।
ਯੈਸ, ਬਿਲਕੁਲ।
ਸੋ ਉਸ ਮੋਟੀਵੇਸ਼ਨ ਦੇ ਸਦਕਾ ਤੁਸੀਂ ਆਪਣੀ ਜਿਹੜੀ ਸਟੱਡੀ ਆ, ਜਿਹੜੀ ਆਪਣੀ ਹਾਇਰ ਸਟੱਡੀਜ਼ ਇਸ ਫੀਲਡ ਦੇ ਵਿੱਚ ਮਹਾਰਤ ਹਾਸਲ ਕਰਕੇ ਤੁਸੀਂ ਇਹਨੂੰ ਕੰਟੀਨਿਊ ਕੀਤਾ। ਔਰ ਇੱਕ ਛੋਟਾ ਜਿਹਾ ਸਵਾਲ ਇਹਦੇ ਵਿੱਚੋਂ, ਤੇ ਤੁਸੀਂ ਕਿੰਨੇ ਸਮੇਂ ਤੋਂ ਬਠਿੰਡਾ ਦੇ ਨਾਲ ਜੁੜੇ ਹੋਏ ਹੋ?
ਸਰ, ਜੇ ਪ੍ਰੈਕਟਿਸ 'ਚ ਗੱਲ ਕਰੀਏ ਤਾਂ ਪਿਛਲੇ 13 ਸਾਲਾਂ ਤੋਂ ਮੈਂ ਇੱਥੇ ਪ੍ਰੈਕਟਿਸ ਕਰ ਰਿਹਾ, ਪ੍ਰਾਈਵੇਟ ਪ੍ਰੈਕਟਿਸ ਕਰ ਰਿਹਾ ਹੈਗਾ। ਤੇ ਜਿਹੜੀ ਮੇਰੀ ਪ੍ਰੀ ਮੈਡੀਕਲ ਸੀ, ਉਹ ਵੀ ਮੈਂ ਬਠਿੰਡੇ ਤੋਂ ਹੀ ਕੀਤੀ ਸੀ, ਤਾਂ ਬਠਿੰਡੇ ਨਾਲ ਮੇਰਾ ਬਚਪਨ ਵੀ ਥੋੜਾ ਜੁੜਿਆ ਹੋਇਆ ਹੈਗਾ।
ਜੀ, ਤੋ ਸਰ, ਨੈਕਸਟ ਸਵਾਲ ਹੈ ਕਿ ਕੈਂਸਰ ਇੱਕ ਜਿਹੜਾ ਅਜਿਹਾ ਸ਼ਬਦ ਹੈ ਜੋ ਇੱਕ ਨਾਮੁਰਾਦ ਬਿਮਾਰੀ ਦੇ ਵਜੋਂ ਵੀ ਜਾਣਿਆ ਜਾਂਦਾ ਹੈ, ਔਰ ਸਾਨੂੰ ਇਸ ਦੇ ਬਿਮਾਰੀ ਜਿਹੜੀ ਕੈਂਸਰ ਹੈ, ਉਹਦੇ ਬਾਰੇ ਸੌਖੇ ਸ਼ਬਦਾਂ ਦੇ ਵਿੱਚ ਸਾਡੇ ਦਰਸ਼ਕਾਂ ਨੂੰ ਇਸ ਬਾਰੇ ਦੱਸੋ ਔਰ ਇਹ ਕਿੰਨੇ ਪ੍ਰਕਾਰ ਦਾ ਹੁੰਦਾ ਹੈ?
ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੂੰਗਾ ਵੀ ਕੈਂਸਰ ਨੂੰ ਜਿਹੜਾ ਇੱਕ ਸਟਿਗਮਾ ਲੈ ਕੇ ਚੱਲਦੇ ਸੀ ਵੀ ਇਹ ਡੈਥ ਹੈ ਜਾਂ ਇਹ ਤੋਂ ਰਿਕਵਰੀ ਨਹੀਂ ਹੋ ਸਕਦੀ, ਉਹ ਮੈਨੂੰ ਲੱਗਦਾ ਅੱਜ ਦੀ ਡੇਟ 'ਚ ਬਿਲਕੁਲ ਗਲਤ ਹੈ। ਜਿਵੇਂ ਬਾਕੀ ਬਿਮਾਰੀਆਂ ਹੈਗੀਆਂ, ਉਵੇਂ ਹੀ ਇੱਕ ਕੈਂਸਰ ਬਿਮਾਰੀ ਹੈ। ਬਾਕੀ ਬਿਮਾਰੀਆਂ ਦਾ ਜੇ ਇਲਾਜ ਹੋ ਸਕਦਾ ਹੈ, ਤਾਂ ਕੈਂਸਰ ਦਾ ਵੀ ਇਲਾਜ ਹੋ ਸਕਦਾ ਹੈ ਜਾਂ ਹੋ ਰਿਹਾ ਹੈਗਾ।
ਬਿਲਕੁਲ ਜੀ।
ਤੇ ਕੈਂਸਰ ਮਤਲਬ ਅੱਜ ਦੀ ਡੇਟ ਦੇ ਵਿੱਚ ਅਸੀਂ ਗੱਲ ਕਰੀਏ ਤਾਂ ਐਡਾ ਕੁਝ ਐਡਵਾਂਸ ਹੋ ਚੁੱਕਾ ਹੈ ਵੀ ਕਈ ਪੇਸ਼ੈਂਟਸ ਐਡਵਾਂਸ ਸਟੇਜ ਦੇ ਵਿੱਚ, ਜਿਹੜੀ ਆਪਾਂ ਸਟੇਜ 4 ਕਹਿ ਦਿੰਦੇ ਆ, ਉਹਦੇ ਵਿੱਚ ਵੀ ਸਾਨੂੰ ਬਹੁਤ ਸੋਹਣੇ ਰਿਜ਼ਲਟ ਮਿਲਦੇ ਆ ਤੇ ਕਈ ਪੇਸ਼ੈਂਟ ਉਹ 'ਚ ਕਿਉਰ ਵੀ ਹੋ ਜਾਂਦੇ ਆ। ਤਾਂ ਜਿਹੜਾ ਇੱਕ ਸਟਿਗਮਾ ਹੈ ਜਾਂ ਇੱਕ ਆਪਾਂ ਨਾਮੁਰਾਦ ਬਿਮਾਰੀ ਦੀ ਗੱਲ ਕਰਦੇ ਹਾਂ, ਤਾਂ ਮੈਨੂੰ ਨਹੀਂ ਲੱਗਦਾ ਅੱਜ ਦੀ ਡੇਟ 'ਚ ਆਪਾਂ ਨੂੰ ਗੱਲ ਕਰਨੀ ਚਾਹੀਦੀ ਹੈ। ਇਹਨੂੰ ਇੱਕ ਬਿਮਾਰੀ ਦੀ ਤਰ੍ਹਾਂ ਲੈਣਾ ਚਾਹੀਦਾ ਹੈ ਜਿਹਦਾ ਇਲਾਜ ਹੈਗਾ, ਐਡਵਾਂਸ ਟੈਕਨੀਕ ਨਾਲ ਇਲਾਜ ਹੈਗਾ। ਬਹੁਤ ਸਾਰੀ ਰਿਸਰਚ ਹੋ ਰਹੀ ਹੈ ਜਿਹੜੀ ਕੈਂਸਰ ਫੀਲਡ ਦੇ ਵਿੱਚ ਪਿਛਲੇ 10 ਸਾਲਾਂ 'ਚ ਬਹੁਤ ਜ਼ਿਆਦਾ ਹੋਈ ਹੈ। ਉਹਦੇ ਨਾਲ ਰਿਜ਼ਲਟਸ ਬਹੁਤ ਇੰਪਰੂਵ ਹੋ ਗਏ ਹਨ। ਪਲੱਸ ਜਿਹੜੀ ਟਰੀਟਮੈਂਟ ਦੇ ਆਪਾਂ ਸੋਚਦੇ ਹਾਂ ਵੀ ਸਾਈਡ ਇਫੈਕਟਸ ਬਹੁਤ ਹੈ, ਨੁਕਸਾਨ ਬਹੁਤ ਹੈ, ਉਹ ਬਹੁਤ ਮਿਨੀਮਲ ਰਹਿ ਗਏ ਹੈ। ਤਾਂ ਮਤਲਬ ਇਹ ਕਹਿਣਾ ਵੀ ਕੈਂਸਰ ਇੱਕ ਡੈਥ ਦਾ ਰੂਪ ਹੈ, ਤਾਂ ਉਹ ਮੇਰੇ ਹਿਸਾਬ ਨਾਲ ਬੜਾ ਗਲਤ ਹੈ।
ਔਰ ਇਹ ਕਿੰਨੇ ਪ੍ਰਕਾਰ ਦਾ ਹੁੰਦਾ ਹੈ ਸਰ?
ਇਹ ਅਸੀਂ ਕਹਿ ਸਕਦੇ ਹਾਂ ਜੀ, ਸਿਰ ਤੋਂ ਲੈ ਕੇ ਪੈਰ ਤੱਕ ਹਰ ਜਗ੍ਹਾ ਦਾ ਹੋ ਸਕਦਾ। ਤਾਂ ਜਿੱਥੇ ਜਿੱਥੇ ਬਾਡੀ ਦੇ ਸੈੱਲ ਹੈਗੇ ਆ, ਉੱਥੇ ਉੱਥੇ ਕੈਂਸਰ ਹੋ ਸਕਦਾ। ਬ੍ਰੇਨ ਦਾ ਕੈਂਸਰ, ਫੇਸ ਦਾ, ਮੂੰਹ ਦਾ ਕੈਂਸਰ, ਫੇਫੜੇ ਦਾ ਕੈਂਸਰ, ਪੇਟ ਦਾ ਕੈਂਸਰ, ਲੱਤਾਂ ਦੇ ਵਿੱਚ, ਹੱਡੀਆਂ ਦੇ ਵਿੱਚ, ਹਰ ਜਗ੍ਹਾ ਤੇ ਕੈਂਸਰ ਹੋ ਸਕਦਾ। ਤਾਂ ਮਤਲਬ ਸਰੀਰ ਦਾ ਕੋਈ ਇਹੋ ਜਿਹਾ ਅੰਗ ਨਹੀਂ ਹੈ ਜਿਹਦਾ ਕੈਂਸਰ ਨਹੀਂ ਹੋ ਸਕਦਾ। ਚਮੜੀ ਦਾ ਵੀ ਕੈਂਸਰ ਹੋ ਸਕਦਾ।
ਓਕੇ, ਜਿਵੇਂ ਤੁਸੀਂ ਪਿਛਲੇ ਸ਼ੁਰੂਆਤੀ ਦੌਰ ਦੇ ਵਿੱਚ ਗੱਲ ਕੀਤੀ ਸੀ ਕਿ ਜਿਹੜੀ ਆਪਣੀ ਮਾਲਵਾ ਬੈਲਟ ਦੇ ਵਿੱਚੋਂ ਬਠਿੰਡਾ, ਇੱਥੇ ਕੈਂਸਰ ਦੇ ਜ਼ਿਆਦਾ ਮਾਮਲੇ ਪਾਏ ਜਾਂਦੇ ਨੇ, ਕੀ ਇਹ ਸੱਚਾਈ ਹੈ ਜਾਂ ਸਿਰਫ ਇੱਕ ਵਹਿਮ ਹੀ ਹੈ?
ਮੈਂ ਮੰਨਦਾ ਸਰ ਵੀ ਬਠਿੰਡਾ ਦੇ ਵਿੱਚ ਕੈਂਸਰ ਜ਼ਿਆਦਾ ਹੈ। ਪਰ ਜੇ ਆਪਾਂ ਦੇਖੀਏ ਤਾਂ ਸ਼ਾਇਦ ਵੈਸਟਰਨ ਕੰਟਰੀਜ਼ ਆਪਣੇ ਨਾਲੋਂ ਜ਼ਿਆਦਾ ਹੈਗੇ। ਪਰ ਇੰਡੀਆ ਦੀ ਜੇ ਆਪਾਂ ਗੱਲ ਕਰੀਏ ਤਾਂ ਮਾਲਵਾ ਬੈਲਟ 'ਚ ਕੇਸਿਸ ਜ਼ਿਆਦਾ ਪਾਏ ਜਾ ਰਹੇ ਆ। ਐਗਜ਼ੈਕਟ ਕਾਰਨ ਨਹੀਂ ਮੈਂ ਦੱਸ ਸਕਦਾ। ਸ਼ਾਇਦ ਪੈਸਟੀਸਾਈਡਸ ਜਾਂ ਹੈਵੀ ਮੈਟਲਸ ਆਪਣੇ ਪਾਣੀ 'ਚ ਜ਼ਿਆਦਾ ਹੈਗੇ ਆ, ਉਹਦੇ ਕਾਰਨ ਕੈਂਸਰ ਕੇਸਿਸ ਜ਼ਿਆਦਾ ਹੈ। ਪਰ ਦੂਜੇ ਪਾਸੇ ਇਹ ਵੀ ਆਉਂਦਾ ਵੀ ਜੇ ਪੈਸਟੀਸਾਈਡਸ ਜਾਂ ਹੈਵੀ ਮੈਟਲਸ ਕਾਰਨ ਜ਼ਿਆਦਾ ਹੁੰਦਾ ਤਾਂ ਇੱਕ ਜਾਂ ਦੋ ਪ੍ਰਕਾਰ ਦੇ ਕੈਂਸਰ ਜ਼ਿਆਦਾ ਹੁੰਦੇ। ਓਵਰਆਲ ਹਰ ਤਰ੍ਹਾਂ ਦਾ ਕੈਂਸਰ ਹੀ ਇੱਥੇ ਜ਼ਿਆਦਾ ਪਾਇਆ ਜਾ ਰਿਹਾ ਹੈ। ਤਾਂ ਐਗਜ਼ੈਕਟਲੀ ਇਹ ਬੋਲਣਾ ਵੀ ਕੈਂਸਰ ਇਸ ਬੈਲਟ 'ਚ ਕਿਉਂ ਜ਼ਿਆਦਾ ਹੈ, ਅੱਜ ਸ਼ਾਇਦ ਮੈਂ ਤੁਹਾਨੂੰ ਨਹੀਂ ਦੱਸ ਸਕਦਾ। ਰਿਸਰਚ ਚੱਲ ਰਹੀ ਹੈ ਤੇ ਵਿਦ ਟਾਈਮ ਆਪਾਂ ਨੂੰ ਇਸ ਚੀਜ਼ ਦਾ ਆਨਸਰ ਮਿਲੇਗਾ।
ਓਕੇ, ਤੁਸੀਂ ਬੜਾ ਵਧੀਆ ਸਰ ਇਸ ਚੀਜ਼ ਦੇ ਬਾਰੇ ਜ਼ਿਕਰ ਕੀਤਾ ਕਿ ਲਾਈਕ ਬਹੁਤ ਸਾਰੇ ਲੋਕਾਂ ਦੀਆਂ ਧਾਰਨਾਵਾਂ ਬਣੀਆਂ ਨੇ ਕਿ ਬਠਿੰਡੇ ਦਾ ਪਾਣੀ ਸਹੀ ਹੈ, ਉਹਦੇ ਕਰਕੇ ਕੈਂਸਰ ਹੈ, ਜਾਂ ਜਿਹੜੀ ਇੱਥੇ ਫਸਲਾਂ ਦਾ ਜੋ ਇੱਥੇ ਮਤਲਬ ਉਹਨੂੰ ਬੀਜ ਰਹੇ ਆ, ਉਹਦੇ 'ਚ ਯੂਜ਼ ਕਰਨ ਵਾਲੇ ਜਿਹੜੇ ਪੈਸਟੀਸਾਈਡਸ ਜਾਂ ਕੁਝ ਦਵਾਈਆਂ ਨੇ, ਉਹਨਾਂ ਦੇ ਥਰੂ ਹੋ ਰਿਹਾ। ਬਟ ਤੁਸੀਂ ਬਹੁਤ ਵਧੀਆ ਪੁਆਇੰਟ ਦੱਸਿਆ ਕਿ ਹਜੇ ਇਸ ਚੀਜ਼ ਦੇ ਉੱਪਰ ਰਿਸਰਚ ਚੱਲ ਰਹੀ ਹੈ, ਵੁੱਡ ਬੀ ਇਨ ਫਿਊਚਰ ਕਿ ਕੀ ਹੋ ਸਕਦਾ, ਕੀ ਨਹੀਂ ਹੈ। Thank
ਕਿਉਂਕਿ ਕੋਈ ਵੀ ਚੀਜ਼ ਨਾਲ ਆਪਾਂ ਜੋੜਦੇ ਹਾਂ ਕਿਸੇ ਵੀ ਕੈਂਸਰ ਨੂੰ, ਤਾਂ ਉਸੇ ਤਰ੍ਹਾਂ ਦਾ ਹੀ ਕੈਂਸਰ ਹੋਣਾ ਚਾਹੀਦਾ। ਮੰਨ ਲਓ ਪੈਸਟੀਸਾਈਡਸ ਦੇ ਕਾਰਨ ਹੈ ਤਾਂ ਅਸੀਂ ਮੰਨਦੇ ਵੀ ਦੋ ਤਿੰਨ ਤਰ੍ਹਾਂ ਦਾ ਕੈਂਸਰ ਹੈ ਵੀ ਜਿਹੜਾ ਬਹੁਤ ਜ਼ਿਆਦਾ ਮਾਤਰਾ 'ਚ ਪਾਇਆ ਜਾਣਾ ਚਾਹੀਦਾ ਇੱਥੇ। ਪਰ ਓਵਰਆਲ ਦੇਖਿਆ ਜਾਏ ਤਾਂ ਕੋਈ ਐ ਡਿਸਟ੍ਰੀਬਿਊਸ਼ਨ 'ਚ ਫਰਕ ਨਹੀਂ ਹੈਗਾ ਵੀ ਹਰ ਤਰ੍ਹਾਂ ਦਾ ਜੋ ਕੈਂਸਰ ਹੈਗਾ ਉਹ ਆਪਣੇ ਇਲਾਕੇ 'ਚ ਦੇਖਣ ਨੂੰ ਮਿਲਦਾ ਹੈ।
ਜੀ, ਅੱਗੇ ਸਰ ਇਹ ਹੈ ਕਿ ਪੁਰਸ਼ਾਂ ਤੇ ਮਹਿਲਾਵਾਂ ਦੇ ਵਿੱਚ ਜਿਹੜਾ ਇਹ ਕੈਂਸਰ ਸਕਰੀਨਿੰਗ ਟੈਸਟ ਹੈ, ਇਹ ਕਦੋਂ ਕਰਵਾਉਣਾ ਚਾਹੀਦਾ ਹੈ ਔਰ ਇਹਦੇ ਲਈ ਇੱਕ ਕੋਈ ਫਿਕਸ ਏਜ ਹੋਣੀ ਜ਼ਰੂਰੀ ਹੈ ਔਰ ਇਹ ਟੈਸਟ ਕਿੰਨਾ ਕੁ ਪੇਨਫੁਲ ਹੁੰਦਾ ਹੈ?
ਦੇਖੋ, ਸਕਰੀਨਿੰਗ ਅਵੇਅਰਨੈਸ ਮੈਨੂੰ ਲੱਗਦਾ ਬਹੁਤ ਕਮੀ ਹੈ ਇਸ ਚੀਜ਼ 'ਚ। ਇਹ ਲੋਕਾਂ ਨੂੰ ਪਤਾ ਵੀ ਨਹੀਂ ਹੈਗਾ ਵੀ ਸਕਰੀਨਿੰਗ ਕੀ ਹੁੰਦਾ ਹੈਗਾ ਤੇ ਕਿਵੇਂ ਕੀਤੀ ਜਾਂਦੀ ਹੈ। ਤਾਂ ਇਸ ਚੀਜ਼ ਨੂੰ ਸਮਝਣਾ ਮਤਲਬ ਆਪਣੇ ਸਭ ਲਈ ਬਹੁਤ ਜ਼ਰੂਰੀ ਹੈ ਵੀ ਜੇ ਕੈਂਸਰ ਤੋਂ ਬਚਿਆ ਜਾ ਸਕਦਾ ਹੈ, ਆਪਣਾ ਲਾਈਫ ਸਟਾਈਲ ਸੁਧਾਰਿਆ ਜਾ ਸਕਦਾ ਹੈ। ਦੂਸਰਾ ਪਾਰਟ ਹੈ ਸਕਰੀਨਿੰਗ ਦਾ। ਸਕਰੀਨਿੰਗ ਦਾ ਮਤਲਬ ਹੈ ਵੀ ਕੈਂਸਰ ਸ਼ਾਇਦ ਬਣ ਚੁੱਕਾ ਹੈ, ਬਟ ਬੜਾ ਅਰਲੀ ਸਟੇਜ ਆਪਾਂ ਉਹਨੂੰ ਪਕੜ ਰਹੇ ਹਾਂ। ਤਾਂ ਇਹ ਸਕਰੀਨਿੰਗ ਟੈਸਟ ਕੁਝ ਗਾਈਡਲਾਈਨਸ ਹੈਗੀਆਂ ਜਿਹੜੀਆਂ ਕਹਿੰਦੀਆਂ ਵੀ ਇਹ ਸਕਰੀਨਿੰਗ ਟੈਸਟ ਤੁਸੀਂ ਕਰੋ। ਉਹਦੇ 'ਚ ਮੇਲ ਦੀ ਗੱਲ ਕਰੀਏ ਤਾਂ ਮੇਲ 'ਚ ਪ੍ਰੋਸਟੇਟ ਜਿਹੜਾ ਗਦੂਦ ਹੁੰਦਾ ਹੈ, ਉਹਦੇ ਕੈਂਸਰ ਦੀ ਅਸੀਂ ਗੱਲ ਕਰਦੇ ਹਾਂ, ਅਬਵ 50 ਇਅਰਸ।
ਇਹਦੇ ਵਿੱਚ ਇੱਕ ਤਾਂ ਬਲੱਡ ਟੈਸਟ ਕੀਤਾ ਜਾਂਦਾ, PSA ਕਹਿ ਦਿੰਦੇ ਹਾਂ ਅਸੀਂ, ਪਲੱਸ ਡਿਜੀਟਲ ਰੈਕਟਲ ਐਗਜ਼ਾਮੀਨੇਸ਼ਨ ਵੀ ਪ੍ਰੋਸਟੇਟ ਨੂੰ ਹੱਥ ਲਗਾ ਕੇ ਚੈੱਕ ਕੀਤਾ ਜਾਂਦਾ ਵੀ ਉਹ ਹਾਰਡ ਤਾਂ ਨਹੀਂ ਹੋ ਰਿਹਾ। ਤੇ ਜੇ ਹਾਈ ਰਿਸਕ ਪੇਸ਼ੈਂਟ ਹੋਵੇ ਤਾਂ ਉਹ 45 ਤੋਂ ਬਾਅਦ ਅਸੀਂ ਕਹਿੰਦੇ ਹਾਂ ਵੀ ਉਹ ਟੈਸਟ ਕਰਾਉਣੇ ਚਾਹੀਦੇ ਆ। ਦੂਸਰਾ ਕੈਂਸਰ ਦਾ ਟੈਸਟ ਜਿਹੜਾ ਸਕਰੀਨਿੰਗ ਟੈਸਟ ਹੈਗਾ, ਉਹ ਕੋਲੋਨ ਕੈਂਸਰ ਹੈ। ਹਾਲਾਂਕਿ ਕੋਲੋਨ ਕੈਂਸਰ ਆਪਣੀ ਬੈਲਟ 'ਚ ਜਾਂ ਆਪਣੀ ਇੰਡੀਆ ਦੇ ਵਿੱਚ ਘੱਟ ਹੈ ਐਜ਼ ਕੰਪੇਅਰ ਟੂ ਵੈਸਟਰਨ, ਕਿਉਂਕਿ ਉਧਰ ਫਾਈਬਰ ਇਨਟੇਕ ਘੱਟ ਹੈ, ਆਪਣੇ ਖਾਣੇ ਦੇ ਵਿੱਚ ਫਾਈਬਰ ਚੰਗਾ ਹੈਗਾ। ਬਟ ਸਟਿਲ ਜਿਹੜੀਆਂ ਗਾਈਡਲਾਈਨ ਸਾਡੇ ਕੋਲ ਆਉਂਦੀਆਂ, ਉਹ ਸਾਰੀਆਂ ਵੈਸਟਰਨ ਕੰਟਰੀਜ਼ ਤੋਂ ਹੀ, US ਤੋਂ ਬਣ ਕੇ ਆਉਂਦੀਆਂ। ਤਾਂ ਇੱਕ ਕੋਲੋਨ ਕੈਂਸਰ ਦਾ ਸਕਰੀਨਿੰਗ ਟੈਸਟ ਵੀ ਕਰਨਾ ਚਾਹੀਦਾ ਹੈਗਾ, that is above 45 years। ਉਹਦੇ 'ਚ ਇੱਕ ਤਾਂ ਸਟੂਲ ਦੇ ਵਿੱਚ ਬਲੱਡ ਚੈੱਕ ਕੀਤਾ ਜਾਂਦਾ ਤੇ ਇੱਕ ਕੋਲੋਨੋਸਕੋਪੀ ਕਿਹਾ ਜਾਂਦਾ ਵੀ ਕਰਨੀ ਚਾਹੀਦੀ ਹੈ 10-10 ਸਾਲਾਂ ਬਾਅਦ। ਇਹ ਟੈਸਟ ਕੋਲੋਨ ਦਾ ਮੇਲ ਤੇ ਫੀਮੇਲ ਦੋਨਾਂ ਵਾਸਤੇ ਹੀ ਹੈਗਾ। ਤੀਸਰਾ ਟੈਸਟ ਜੇ ਆਪਾਂ ਗੱਲ ਕਰੀਏ ਮੇਲਸ ਦੇ ਵਿੱਚ ਤਾਂ ਲੰਗ ਕੈਂਸਰ ਵਾਸਤੇ ਸਕਰੀਨਿੰਗ ਟੈਸਟ ਹੈਗਾ, ਜਿਹਦੇ 'ਚ ਲੋ ਡੋਜ਼ ਸੀਟੀ ਸਕੈਨ, ਕਿਉਂਕਿ ਸੀਟੀ ਸਕੈਨ ਜਿਹੜਾ ਹੈ ਬਹੁਤ ਜ਼ਿਆਦਾ ਰੇਡੀਏਸ਼ਨਸ ਦਿੰਦਾ ਹੈ, ਤਾਂ ਲੋ ਡੋਜ਼ ਕਰਕੇ ਸੀਟੀ ਸਕੈਨ ਚੈਸਟ ਦਾ ਕਰਨਾ ਹੁੰਦਾ ਹੈ। ਉਹ ਪਰ ਉਹਨਾਂ 'ਚ ਹੀ ਕਰਨਾ ਹੁੰਦਾ ਜਿਹੜੇ ਹੈਵੀ ਸਮੋਕਰਸ ਹੈ। ਹੈਵੀ ਸਮੋਕਰਸ ਦਾ ਮਤਲਬ ਜਿਹੜੇ 20 ਪੈਕ ਇਅਰਸ ਸਮੋਕਿੰਗ ਲੈਂਦੇ ਆ, ਮਤਲਬ ਉਹ ਇੱਕ ਪੈਕ ਸਿਗਰਟ ਦਾ 20 ਸਾਲਾਂ ਵਾਸਤੇ ਚੇਨ ਸਮੋਕਰਸ ਦੀ ਗੱਲ ਕਰ ਰਹੇ ਹਾਂ, ਤਾਂ ਉਹਨਾਂ ਵਿੱਚ ਇਹ ਲੋ ਡੋਜ਼ ਸੀਟੀ ਸਕੈਨ ਐਡਵਾਈਜ਼ਡ ਹੈ ਮੋਰ ਦੈਨ 50 ਇਅਰਸ ਦੀ ਏਜ।
ਸਮੋਕਰ ਦੀ ਗੱਲ
ਫੀਮੇਲਸ ਦੀ ਗੱਲ ਕਰੀਏ, ਪੈਪ ਸਮੀਅਰ ਬੜਾ ਇੰਪੋਰਟੈਂਟ ਟੈਸਟ ਹੈ ਤੇ ਅਵੇਅਰਨੈਸ ਇਹਦੀ ਨਹੀਂ ਹੈਗੀ। ਇਹ ਅਬਵ 21 ਇਅਰਸ ਕਰਨਾ ਬਣਦਾ ਹੈ ਤੇ ਐਵਰੀ 3 ਇਅਰਲੀ ਕਰਦੇ ਆ। ਤੇ ਬ੍ਰੈਸਟ ਦਾ ਆਪਾਂ ਨੂੰ ਪਤਾ ਹੈ, ਬ੍ਰੈਸਟ ਕੈਂਸਰ ਤੇ ਸਰਵਿਕਸ ਕੈਂਸਰ ਬਹੁਤ ਕਾਮਨ ਕੈਂਸਰ ਹੈ ਫੀਮੇਲਸ, ਤੇ ਜਿਹੜਾ ਬ੍ਰੈਸਟ ਕੈਂਸਰ ਸਕਰੀਨਿੰਗ ਹੈਗੀ ਹੈ, ਉਹ 40 ਇਅਰਸ ਦੀ ਏਜ 'ਚ ਕਿਹਾ ਜਾਂਦਾ, ਅਬਵ 40 ਇਅਰਸ ਤੁਸੀਂ ਕਰੋ। ਉਹਦੇ ਲਈ ਐਕਸ-ਰੇ ਮੈਮੋਗ੍ਰਾਫੀ ਕਿਹਾ ਜਾਂਦਾ। ਇਹ ਕਈ ਲੋਕ ਪੁੱਛਦੇ ਆ ਵੀ ਐਕਸ-ਰੇ ਮੈਮੋਗ੍ਰਾਫੀ ਕਿਉਂ, ਵੀ ਤੁਸੀਂ ਅਲਟਰਾਸਾਊਂਡ ਕਿਉਂ ਨਹੀਂ ਜਾਂ ਕੁਝ ਹੋਰ ਨਹੀਂ। ਇੱਕ ਸਪੈਸੀਫਿਕ ਜਿਹੜਾ ਬ੍ਰੈਸਟ ਕੈਂਸਰ ਹੈ ਨਾ, ਉਹਦੇ ਚ ਕੈਲਸੀਫਿਕੇਸ਼ਨ ਹੁੰਦੀ ਹੈ, ਜਿਹਨੂੰ ਅਸੀਂ ਮਾਈਕਰੋ ਕੈਲਸੀਫਿਕੇਸ਼ਨ ਕਹਿ ਦਿੰਦੇ ਹਾਂ। ਮਾਈਕਰੋ ਕੈਲਸੀਫਿਕੇਸ਼ਨ, ਇਹ ਜਿਹੜੀ ਮਾਈਕਰੋ ਕੈਲਸੀਫਿਕੇਸ਼ਨ ਹੈ, ਇਹ ਐਕਸ-ਰੇ 'ਚ ਹੀ ਡਿਟੈਕਟ ਹੁੰਦੀ। ਤਾਂ ਕਰਕੇ ਬ੍ਰੈਸਟ ਕੈਂਸਰ ਸਕਰੀਨਿੰਗ 'ਚ ਐਕਸ-ਰੇ ਮੈਮੋਗ੍ਰਾਫੀ ਕੀਤੀ ਜਾਂਦੀ ਹੈ ਤੇ ਅਬਵ 40 ਇਅਰਸ ਰਿਕਮੈਂਡਡ ਹੈ। ਕਈ ਗਾਈਡਲਾਈਨਸ ਕਹਿੰਦੀਆਂ 50 ਇਅਰਸ, ਬਟ ਇਹ ਕੁਝ ਟੈਸਟ ਹੈ ਜਿਹੜੇ ਸਕਰੀਨਿੰਗ ਵਾਸਤੇ ਕੀਤੇ ਜਾਂਦੇ ਆ।
ਬਹੁਤ ਵਧੀਆ ਸਰ, ਤੁਸੀਂ ਦੱਸਿਆ ਕਿ ਲਾਈਕ ਮਹਿਲਾ ਔਰ ਪੁਰਸ਼ ਦੋਨਾਂ ਦੇ ਵਿੱਚ ਡਿਫਰੈਂਟ ਟਾਈਪ ਦੇ ਜਿਹੜੇ ਕੈਂਸਰ ਪਾਏ ਜਾਂਦੇ ਨੇ ਔਰ ਉਹਨਾਂ ਦੇ ਕਈ ਜਿਹੜੇ ਕਾਰਨ ਨੇ ਔਰ ਇੱਕ ਨਿਯਮਿਤ ਉਮਰ ਉਹਨਾਂ ਦੀ। ਔਰ ਜਿਵੇਂ ਆਪਾਂ ਗੱਲ ਕੀਤੀ ਹੈ ਕਿ ਜਿਹੜੇ ਇਹ ਟੈਸਟ ਕਰਵਾਉਂਦੇ ਨੇ, ਜਿਹੜੇ ਇਹ ਜਦੋਂ ਟੈਸਟ ਦੇ ਵਿੱਚੋਂ ਉਹਨਾਂ ਨੂੰ ਕੋਈ ਪੇਨ ਵੀ ਮਹਿਸੂਸ ਹੁੰਦੀ ਹੈ?
ਪੇਨ ਡਿਪੈਂਡ ਕਰਦਾ ਆਪਾਂ ਕਿਹੜਾ ਟੈਸਟ ਕਰ ਰਹੇ ਹਾਂ। ਜਿਵੇਂ ਕੋਲੋਨੋਸਕੋਪੀ ਕਰਦੇ ਹਾਂ ਤਾਂ ਓਬਵੀਅਸਲੀ ਇਨਵੇਸਿਵ ਪ੍ਰੋਸੀਜਰ ਹੈ, ਤਾਂ ਥੋੜਾ ਬਹੁਤ ਪੇਨ ਹੁੰਦਾ ਹੈ। ਪੈਪ ਸਮੀਅਰ ਹੈ, ਆਪਾਂ ਸਰਵਿਕਸ ਤੋਂ ਸੈਂਪਲ ਲੈਂਦੇ ਹਾਂ, ਤਾਂ ਥੋੜਾ ਬਹੁਤ ਡਿਸਕੰਫਰਟ ਹੁੰਦਾ, ਆਪਾਂ ਕਹਿ ਸਕਦੇ ਹਾਂ, ਪੇਨ ਨਹੀਂ। ਬ੍ਰੈਸਟ ਐਗਜ਼ਾਮੀਨੇਸ਼ਨ ਚ ਐਕਸਰੇ ਕਰਦੇ ਹਾਂ ਤਾਂ ਉਦੋਂ ਵੀ ਥੋੜਾ ਡਿਸਕੰਫਰਟ ਹੁੰਦਾ ਹੈ।
ਜੀ, ਸ਼ੁਕਰੀਆ ਸਰ। ਔਰ ਸਰ, ਆਪਾਂ ਗੱਲ ਕਰਦੇ ਹਾਂ ਕਿ ਜਿਵੇਂ ਹੁਣ ਆਪਾਂ ਟੈਸਟ ਬਾਰੇ ਗੱਲ ਕੀਤੀ ਹੈ ਕਿ ਇਸ ਤਰ੍ਹਾਂ ਦਾ ਆਪਾਂ ਪਤਾ ਲਗਾ ਸਕਦੇ ਹਾਂ।
ਯੈਸ।
ਕੁਝ ਲੋਕ ਸਕਰੀਨਿੰਗ ਤੋਂ ਬਹੁਤ ਘਬਰਾਉਂਦੇ ਆ, ਉਹਦੇ ਲਈ ਲਾਈਕ ਕੋਈ ਡਰ ਹੈ ਜਾਂ ਇਹ ਜਸਟ ਇਹ ਸੋਚ ਕੇ ਸਮਾਜ ਦੇ ਵਿੱਚ ਕੀ ਆਪਾਂ ਸੋਚ ਬਦਲ ਸਕਦੇ ਹਾਂ ਕਿ ਉਹਨਾਂ ਨੂੰ ਆਪਾਂ ਮੋਟੀਵੇਟ ਕਰ ਸਕਦੇ ਹਾਂ ਕਿ ਇਹ ਟੈਸਟ ਤੁਹਾਡੇ ਲਈ ਬਹੁਤ ਜ਼ਰੂਰੀ ਨੇ?
ਪਹਿਲਾਂ ਤਾਂ ਇਹ ਆਪਣੇ ਇੰਡੀਆ ਦੇ ਵਿੱਚ ਮੈਨੂੰ ਐਂ ਲੱਗਦਾ ਵੀ ਸਕਰੀਨਿੰਗ ਦੀ ਅਵੇਅਰਨੈਸ ਹੀ ਹੈ ਨਹੀਂ, ਵੀ ਲੋਕਾਂ ਨੂੰ ਪਤਾ ਹੀ ਨਹੀਂ ਵੀ ਕੈਂਸਰ ਸਕਰੀਨਿੰਗ ਹੁੰਦੀ ਹੈ ਜਾਂ ਇਹ ਕਿਹਨਾਂ ਨੂੰ ਕਰਾਉਣੀ ਚਾਹੀਦੀ ਹੈ। ਤਾਂ ਉਹ ਅਵੇਅਰਨੈਸ ਲੋਕਾਂ 'ਚ ਕ੍ਰੀਏਟ ਕਰਨੀ ਬਹੁਤ ਜ਼ਰੂਰੀ ਹੈ। ਜਦੋਂ ਅਵੇਅਰਨੈਸ ਹੋਏਗੀ, ਫਿਰ ਉਹਦੇ ਪੋਜ਼ਿਟਿਵ ਤੇ ਨੈਗੇਟਿਵ ਬਾਰੇ ਆਪਾਂ ਗੱਲ ਕਰ ਪਾਵਾਂਗੇ, ਠੀਕ ਹੈ ਨਾ? ਦੂਸਰਾ ਇਹ ਹੈ ਵੀ ਜੇ ਚਲੋ ਆਪਾਂ ਕਹਿੰਦੇ ਵੀ ਅਵੇਅਰਨੈਸ ਥੋੜ੍ਹੀ ਬਹੁਤ ਹੈਗੀ ਹੈ, ਤਾਂ ਜਿਹੜੇ ਲੋਕੀ ਆ ਉਹ ਡਰ ਜਾਂਦੇ ਆ ਵੀ ਜੇ ਕੈਂਸਰ ਹੋ ਗਿਆ ਤਾਂ ਡੈਡ ਐਂਡ ਹੈ, ਵੀ ਕਾਹਦੇ ਲਈ, ਜਿੰਨਾ ਟਾਈਮ ਹੈ ਵਧੀਆ ਕੱਢੋ। ਠੀਕ ਹੈ। ਕਈ ਲੋਕ ਇਹ ਵੀ ਸੋਚ ਜਾਂਦੇ ਆ ਵੀ ਸ਼ਾਇਦ ਕੈਂਸਰ ਸਕਰੀਨਿੰਗ ਨਾਲ ਹੀ ਸਾਨੂੰ ਕੈਂਸਰ ਹੋ ਜਾਊਗਾ। ਠੀਕ ਹੈ। ਤੀਸਰਾ, ਕਈ ਵਾਰ ਖਰਚਾ ਵੀ ਹੈ। ਦੇਖੋ, ਕੋਈ ਇਹ ਜਿਹੜੇ ਟੈਸਟ ਹੈਗੇ ਆ ਵੀ ਗੌਰਮੈਂਟ ਦੇ ਪਾਲਿਸੀਜ਼ ਨਹੀਂ ਹੈਗੇ, ਜਨਰਲ ਇੰਸ਼ੋਰੈਂਸ ਕੰਪਨੀਜ਼ ਆ ਉਹ ਵੀ ਨਹੀਂ ਕਵਰ ਕਰਦੀਆਂ, ਤਾਂ ਕੋਸਟ ਵੀ ਇਨਵੋਲਵਡ ਹੈਗੀ ਹੈ ਥੋੜ੍ਹੀ ਬਹੁਤ, ਤਾਂ ਕਰਕੇ ਵੀ ਲੋਕੀ ਨਹੀਂ ਕਰਵਾਉਂਦੇ।
ਓਕੇ। ਔਰ ਇੱਕ ਇਹ ਵੀ ਹੈ ਸਰ, ਜਿਵੇਂ ਤੁਸੀਂ ਦੱਸਿਆ ਹੁਣੇ ਜ਼ਿਕਰ ਕੀਤਾ ਸੀ ਕਿ ਕੁਝ ਕੁ ਲੋਕਾਂ ਨੂੰ ਇਹ ਡਰ ਹੁੰਦਾ ਕਿ ਜੇ ਮੈਂ ਸਕੈਨ ਕਰਵਾਇਆ ਜਾਂ ਟੈਸਟ ਕਰਵਾਇਆ ਤਾਂ ਮੈਨੂੰ ਸ਼ਾਇਦ ਪੋਜ਼ਿਟਿਵ ਆ ਜਾਏ।
ਪੋਜ਼ਿਟਿਵ।
ਸੋ ਕੀ ਇਹ ਜਦੋਂ ਕਿਸੇ ਬੰਦੇ ਨੂੰ ਕੈਂਸਰ ਹੈ, ਜੇ ਪੋਜ਼ਿਟਿਵ ਆਉਂਦਾ ਤਾਂ ਉਹ ਛੂਹਣ ਦੇ ਨਾਲ ਵੀ ਹੁੰਦਾ?
ਨਹੀਂ ਜੀ ਨਹੀਂ, ਬਿਲਕੁਲ ਵੀ ਨਹੀਂ ਹੁੰਦਾ। ਇਹ ਜਿਹੜਾ ਆਪਣਾ ਤੁਸੀਂ ਕੁਐਸਚਨ ਲੈ ਕੇ ਆ ਰਹੇ ਹੋ, ਮਤਲਬ ਇਹ ਲੋਕਾਂ 'ਚ ਅਸੀਂ ਅਕਸਰ ਦੇਖਦੇ ਹਾਂ, ਲੋਕੀ ਕਹਿੰਦੇ ਆ ਵੀ ਜੇ ਅਸੀਂ ਕੈਂਸਰ ਨੂੰ ਛੂਹਿਆ, ਕੈਂਸਰ 'ਚ ਸੂਈ ਲਗਾਈ, ਕੈਂਸਰ 'ਚ ਆਪਰੇਸ਼ਨ ਕਰਾਇਆ ਤਾਂ ਇਹ ਫੈਲ ਜਾਏਗਾ। ਤਾਂ ਇਹੋ ਜਿਹਾ ਕੁਝ ਨਹੀਂ ਹੈਗਾ। ਮੈਨੂੰ ਪ੍ਰੈਕਟਿਸ 'ਚ ਕੈਂਸਰ ਦੇ ਫੀਲਡ 'ਚ ਕੰਮ ਕਰਦੇ 20 ਸਾਲ ਤੋਂ ਉੱਪਰ ਹੋ ਚੁੱਕੇ। ਕੋਈ ਵੀ ਦੁਨੀਆ ਦਾ ਕੈਂਸਰ ਦਾ ਸੈਂਟਰ ਨਹੀਂ ਹੈ ਜਿਹੜਾ ਕੈਂਸਰ ਦੇ ਡਾਇਗਨੋਸਿਸ ਤੋਂ ਬਿਨਾਂ ਕੈਂਸਰ ਦਾ ਇਲਾਜ ਕਰੇ। ਜਿਹੜੇ ਸਕਰੀਨਿੰਗ ਟੈਸਟ ਹੈ, ਚਾਹੇ ਆਪਾਂ ਸਕਰੀਨਿੰਗ ਟੈਸਟ ਦੇ ਵਿੱਚ ਆਪਾਂ ਉਸ ਜਗ੍ਹਾ ਨੂੰ ਛੂਹ ਰਹੇ ਹਾਂ, ਉੱਥੋਂ ਕੋਈ ਸੈਂਪਲ ਲੈ ਰਹੇ ਹਾਂ, ਉਹ ਇੰਨੀ ਅਰਲੀ ਸਟੇਜ 'ਚ ਪਕੜਿਆ ਜਾਂਦਾ ਹੈ ਵੀ ਉਹਦਾ ਬੜਾ ਵਧੀਆ ਰਿਜ਼ਲਟ ਆਉਂਦਾ ਹੈ। 100% ਦੇ ਆਪਾਂ ਕਰੀਬ ਕਹਿ ਸਕਦੇ ਹਾਂ ਵੀ ਜੇ ਇਨ ਸਕਰੀਨਿੰਗ ਦੇ ਵਿੱਚ ਕੋਈ ਡਾਇਗਨੋਸ ਬਣ ਜਾਏ ਤਾਂ। ਤੇ ਜੇ ਚਲੋ ਸਟੇਜ ਥੋੜ੍ਹੀ ਜ਼ਿਆਦਾ ਹੈਗੀ ਹੈ ਤੇ ਆਪਾਂ ਡਾਇਗਨੋਸ ਨਹੀਂ ਕਰਾਂਗੇ ਤਾਂ ਆਪਾਂ ਪ੍ਰੋਪਰ ਟਰੀਟਮੈਂਟ ਨਹੀਂ ਕਰ ਸਕਦੇ।
ਬਿਲਕੁਲ ਜੀ।
ਮੇਜਰ ਆਪਰੇਸ਼ਨ ਕਰਨਾ ਹੈ, ਕੁਝ ਕੀਮੋਥੈਰੇਪੀ ਹੈ, ਰੇਡੀਏਸ਼ਨ ਥੈਰੇਪੀ ਹੈ, ਬਿਨਾਂ ਡਾਇਗਨੋਸਿਸ ਤੋਂ ਕੋਈ ਡਾਕਟਰ ਕਿਉਂ ਕਰੇਗਾ ਤੇ ਕੋਈ ਪੇਸ਼ੈਂਟ ਵੀ ਕਿਉਂ ਕਰਾਏਗਾ? ਤਾਂ ਇਹ ਬੇਸਿਕ ਹੈ ਵੀ ਜੇ ਆਪਾਂ ਨੂੰ ਕੈਂਸਰ ਦਾ ਕੋਈ ਡਾਊਟ ਪੈ ਰਿਹਾ ਹੈ ਤਾਂ ਆਪਾਂ ਉਹਦੇ ਬੇਸਿਕ ਜਿਹੜੇ ਟੈਸਟ ਹੈ, ਜਿਵੇਂ ਕਿ FNAC, biopsy, ਉਹ ਜ਼ਰੂਰ ਕਰਾਈਏ।
ਇੱਕ ਸਰ, ਆਪਾਂ ਜਿਹੜੇ ਸਮਾਜ ਦੇ ਵਿੱਚ ਰਹਿੰਦੇ ਆ, ਇੱਥੇ ਕੈਂਸਰ ਦੇ ਨਾਲ ਜੁੜੇ ਬਹੁਤ ਸਾਰੇ ਮਿੱਥ ਜਾਂ ਭ੍ਰਮ ਅਤੇ ਸਟਿਗਮਾ ਹੈ ਔਰ ਸਮਾਜ ਦੇ ਵਿੱਚ ਆਪਣੇ ਇਹ ਲਾਈਕ ਲੋਕਾਂ ਨੂੰ ਇਹ ਲੱਗਦਾ ਕਿ ਜੇ ਮੈਂ ਇਦਾਂ ਦਾ ਕੀਤਾ ਜਾਂ ਕਿਸੇ ਕੋਲ ਗਿਆ ਤਾਂ ਮੈਨੂੰ ਵੀ ਸ਼ਾਇਦ ਇਹ ਚੀਜ਼ਾਂ ਹੋ ਸਕਦੀਆਂ। ਸੋ ਇਹਨਾਂ ਚੀਜ਼ਾਂ ਨੂੰ ਤੋੜਨ ਦੇ ਲਈ ਤੁਸੀਂ ਜਿਹੜੇ ਆਪਣੇ ਦਰਸ਼ਕ ਨੇ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਦੇਖੋ, ਕੈਂਸਰ ਦਾ ਪਹਿਲੀ ਗੱਲ ਤਾਂ ਜਦੋਂ ਆਪਾਂ ਸ਼ੁਰੂਆਤ ਕੀਤੀ ਡਿਸਕਸ਼ਨ ਦੀ, ਮੈਂ ਤੁਹਾਨੂੰ ਕਿਹਾ ਵੀ ਕੈਂਸਰ ਲੋਕੀ ਕਹਿੰਦੇ ਵੀ ਡੈਥ ਐਂਡ ਹੈ, ਤਾਂ ਉਹ ਬਿਲਕੁਲ ਵੀ ਨਹੀਂ ਹੈ। ਕੈਂਸਰ ਦੇ ਰਿਜ਼ਲਟਸ ਬਹੁਤ ਸੋਹਣੇ ਆ ਰਹੇ ਹੈ, ਅਰਲੀ ਸਟੇਜਿਸ ਦੇ ਵਿੱਚ ਆਲਮੋਸਟ ਕਿਉਰ ਹੈਗਾ। ਤਾਂ ਇਹ ਸਮਝਣਾ ਬਹੁਤ ਜ਼ਰੂਰੀ ਹੈ। ਦੂਸਰਾ, ਤੁਸੀਂ ਗੱਲ ਕੀਤੀ ਵੀ ਫੈਲਦਾ ਹੈ ਨਾਲਦਿਆਂ ਨੂੰ, ਕੰਟੇਜੀਅਸ ਹੈ, ਇਹੋ ਜਿਹਾ ਕੁਝ ਵੀ ਨਹੀਂ ਹੈਗਾ। ਜੇ ਕਿਸੇ ਫੈਮਿਲੀ ਮੈਂਬਰ ਨੂੰ ਕੈਂਸਰ ਹੋ ਗਿਆ ਹੈ ਤੇ ਉਹਨਾਂ ਦੀ ਫੈਮਿਲੀ 'ਚ ਕਿਸੇ ਹੋਰ ਨੂੰ ਉਸ ਤੋਂ ਕੈਂਸਰ ਨਹੀਂ ਹੋ ਸਕਦਾ। ਜੀਨ ਦੇ ਵਿੱਚ ਕੋਈ ਦਿੱਕਤ ਹੈ ਤਾਂ ਉਹ ਡਿਫਰੈਂਟ ਗੱਲ ਹੈ, ਬਟ ਅਦਰਵਾਈਜ਼ ਆਪਾਂ ਇੱਕ ਪੇਸ਼ੈਂਟ ਤੋਂ ਉਹਨਾਂ ਦੇ ਨਾਲਦਿਆਂ ਨੂੰ ਖਾਣਾ ਇਕੱਠੇ ਖਾਣ ਨਾਲ, ਇਕੱਠੇ ਸੌਣ ਨਾਲ ਗੱਲ ਕਰੀਏ ਵੀ ਕੈਂਸਰ ਹੋ ਜਾਏਗਾ, ਤਾਂ ਨਹੀਂ ਹੁੰਦਾ। ਤਾਂ ਇਹ ਬੜਾ ਵੱਡਾ ਇੱਕ ਉਹ ਹੈਗਾ।
ਸ਼ੁਕਰੀਆ ਸਰ। ਔਰ ਰੋਜ਼ਾਨਾ ਜੀਵਨ ਦੇ ਵਿੱਚ ਕਿਸ ਤਰ੍ਹਾਂ ਦੀਆਂ ਆਦਤਾਂ ਅਪਣਾ ਕੇ ਆਪਾਂ ਕੈਂਸਰ ਦਾ ਜਿਹੜਾ ਖਤਰਾ ਘਟਾ ਸਕਦੇ ਹਾਂ?
ਮੈਨੂੰ ਲੱਗਦਾ ਇਹ ਬੜਾ ਇੰਪੋਰਟੈਂਟ ਪੁਆਇੰਟ ਹੈ, ਆਪਾਂ ਨੂੰ ਸਭ ਨੂੰ ਸਮਝਣਾ ਚਾਹੀਦਾ ਹੈ ਵੀ ਕੈਂਸਰ ਤੋਂ ਬਚਣਾ ਕਿਵੇਂ ਹੈ। ਦੇਖੋ, ਕੈਂਸਰ ਤੇ ਦੋ ਹੀ ਚੀਜ਼ਾਂ ਹੈਗੀਆਂ, ਇੱਕ ਤਾਂ ਕੈਂਸਰ ਤੋਂ ਬਚੋ, ਜੇ ਬਾਈ ਚਾਂਸ ਹੋ ਜਾਵੇ ਤਾਂ ਅਰਲੀ ਡਾਇਗਨੋਸ ਕਰੋ ਤੇ ਅਰਲੀ ਟ੍ਰੀਟਮੈਂਟ ਕਰਾਓ। ਬਚਣ ਦਾ ਇਹ ਹੈ ਵੀ ਇਹ ਅਸੀਂ ਇਹ ਮੰਨਦੇ ਹਾਂ ਵੀ ਜਿਹੜੀ ਇਹ ਬਿਮਾਰੀ ਹੈ, ਇਹ ਜੀਨਸ ਦੇ ਕਾਰਨ ਹੁੰਦੀ ਹੈ, ਜੀਨ ਖਰਾਬ ਹੋ ਜਾਂਦੇ ਆ ਬਾਡੀ ਦੇ ਵਿੱਚ। ਤਾਂ ਆਪਾਂ ਜੀਨਸ ਨੂੰ ਸੰਭਾਲ ਕੇ ਰੱਖਣਾ ਹੈ। ਜਿਵੇਂ ਕਹਿੰਦੇ ਆ ਸਿਗਰਟ ਸਮੋਕਿੰਗ, ਤੰਬਾਕੂ ਆਪਾਂ ਲੈਂਦੇ ਆ, ਇਹ ਆਪਣੇ ਜੀਨਸ ਨੂੰ ਡੈਮੇਜ ਕਰਦਾ ਹੈ। ਤਾਂ ਸਿਗਰਟ ਸਮੋਕਿੰਗ ਬਹੁਤ ਵੱਡਾ ਕਾਰਨ ਹੈ ਕੈਂਸਰ ਦਾ। ਅਲਕੋਹਲ, ਸ਼ਰਾਬ ਪੀਣਾ ਬਹੁਤ ਵੱਡਾ ਕਾਰਨ ਹੈਗਾ। ਫਿਜ਼ੀਕਲ ਐਕਟੀਵਿਟੀ ਨਹੀਂ ਕਰਦੇ, ਜਦੋਂ ਫਿਜ਼ੀਕਲ ਐਕਟੀਵਿਟੀ ਨਹੀਂ ਕਰਦੇ ਤਾਂ ਨੈਗੇਟਿਵ ਹਾਰਮੋਨਸ ਕ੍ਰੀਏਟ ਹੁੰਦੇ ਹੈ, ਆਪਣੀ ਬਾਡੀ ਦੇ ਅੰਦਰ ਐਂਟੀਆਕਸੀਡੈਂਟਸ ਨਹੀਂ ਆਉਂਦੇ, ਸਟ੍ਰੈਸ ਬਣਦੀ ਹੈ, ਉਹ ਵੀ ਇਹਨੂੰ ਕੈਂਸਰ ਨੂੰ ਬੜਾਵਾ ਦਿੰਦੀ ਹੈ। ਜਾਂ ਆਪਾਂ ਕਹਿੰਦੇ ਵੀ ਜੇ ਫਿਜ਼ੀਕਲ ਐਕਟੀਵਿਟੀ ਚੰਗੀ ਹੈ ਤਾਂ ਉਹਨੂੰ ਉਹ ਦਬਾ ਕੇ ਰੱਖਦੀ ਹੈ। ਇਹ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਤਾਂ ਡਾਈਟ ਦਾ ਬੜਾ ਵੱਡਾ ਰੋਲ ਹੈ। ਜਿਹੜੀ ਆਪਣੀ ਡਾਈਟ ਹੈ, ਮੈਂ ਮੰਨਦਾ ਵੀ ਆਪਣੀ ਡਾਈਟ ਦੇ ਵਿੱਚ ਪ੍ਰੋਟੀਨਸ ਬਹੁਤ ਘੱਟ ਹੈ, ਆਪਣੀ ਡਾਈਟਸ ਦੇ ਵਿੱਚ ਮਿਨਰਲਸ ਤੇ ਵਿਟਾਮਿਨ ਬਹੁਤ ਘੱਟ ਹੈ। ਇੱਕ ਬੈਲੈਂਸ ਡਾਈਟ ਨਾਮ ਦਾ ਕਨਸੈਪਟ ਹੁੰਦਾ ਹੈ, ਜਿਹਦੇ 'ਚ ਕਿਹਾ ਜਾਂਦਾ ਵੀ ਆਪਣੀ ਜਿਹੜੀ ਡਾਈਟ ਹੈ ਉਹਦੇ 'ਚ ਐਡਿਕੁਏਟ ਅਮਾਉਂਟ ਆਫ ਪ੍ਰੋਟੀਨ ਹੋਣਾ ਚਾਹੀਦਾ, ਫੈਟ ਹੋਣਾ ਚਾਹੀਦਾ, ਕਾਰਬੋਹਾਈਡਰੇਟਸ ਹੋਣੇ ਚਾਹੀਦੇ, ਬੇਸਿਕ ਹੈ। ਇਹ ਤੋਂ ਇਲਾਵਾ ਵਿਟਾਮਿਨਸ ਤੇ ਮਿਨਰਲਸ ਹੋਣੇ ਚਾਹੀਦੇ। ਤਾਂ ਜਿਹੜਾ ਪ੍ਰੋਟੀਨ ਪਾਰਟ ਹੈ ਆਪਣੀ ਡਾਈਟ 'ਚ ਘੱਟ ਹੈ, ਪਲੱਸ ਆਪਾਂ ਫਰੂਟਸ ਵੀ ਬਹੁਤ ਘੱਟ ਲੋਕੀ ਖਾਂਦੇ ਆ, ਹਨਾ? ਤਾਂ ਉਹ ਮਿਨਰਲਸ ਜਿਹੜੇ ਮਿਲਨੇ ਆਪਾਂ ਨੂੰ, ਵਿਟਾਮਿਨਸ ਮਿਲਨੇ ਆ ਫਰੂਟਸ ਤੋਂ, ਉਹ ਨਹੀਂ ਮਿਲਦੇ। ਤਾਂ ਆਪਣੀ ਡਾਈਟ, ਬੇਸਿਕ ਜਿਹੜੀ ਡਾਈਟ ਹੈ, ਉਹ ਆਪਾਂ ਨੂੰ ਬੈਲੈਂਸ ਰੱਖਣੀ ਚਾਹੀਦੀ ਹੈ, ਜਿਹਦੇ 'ਚ ਫਰੂਟਸ ਵੀ ਹੋਣ, ਵੈਜੀਟੇਬਲਸ ਵੀ ਹੋਣ, ਗ੍ਰੀਨ ਵੈਜੀਟੇਬਲਸ ਵੀ ਹੋਣ, ਪਲੱਸ ਉਹਦੇ ਵਿੱਚ ਪ੍ਰੋਟੀਨ ਵੀ ਚੰਗਾ ਹੋਵੇ। ਤੇ ਬੜਾ ਅੱਜ ਕੱਲ੍ਹ ਟ੍ਰੈਂਡ ਚੱਲ ਪਿਆ ਫਾਸਟ ਫੂਡ ਦਾ। ਫਾਸਟ ਫੂਡ ਜਿਹੜਾ ਹੈਗਾ ਇਹ ਪ੍ਰੋਸੈਸਡ ਰਹਿੰਦੇ ਆ, ਇਹਦੇ ਵਿੱਚ ਮਤਲਬ ਕਈ ਵਾਰ ਤਾਂ ਪ੍ਰੀਜ਼ਰਵੇਟਿਵਸ ਹੁੰਦੇ ਆ, ਉਹ ਨੁਕਸਾਨ ਕਰਦੇ ਆ, ਜਾਂ ਜਿਹੜਾ ਫੂਡ ਆਰਟੀਕਲਸ ਉਹ ਡੈਮੇਜਡ ਹੁੰਦੇ ਆ, ਹਨਾ, ਉਹਨਾਂ ਨੂੰ ਕਈ ਵਾਰ ਫੰਗਸ ਤੱਕ ਲੱਗੀ ਹੁੰਦੀ ਹੈ, ਤਾਂ ਉਹ ਆਪਾਂ ਨੂੰ ਬਹੁਤ ਨੁਕਸਾਨ ਕਰਦੇ ਆ। ਤਾਂ ਫਾਸਟ ਫੂਡ ਤੋਂ ਮੈਨੂੰ ਲੱਗਦਾ ਬਹੁਤ ਪਰਹੇਜ਼ ਕਰਨਾ ਚਾਹੀਦਾ।
ਜੀ, ਜੋ ਸਰ ਤੁਸੀਂ ਇਹ ਸਾਰੀ ਵਾਰਤਾਲਾਪ ਕੀਤੀ, ਉਹਦਾ ਇੱਕ ਆਪਾਂ ਕਰਕਸ ਤੇ ਗੱਲ ਕਰੀਏ ਕਿ ਲਾਈਕ ਹਮੇਸ਼ਾ ਸਾਦਾ ਤੇ ਘਰ ਦਾ ਸੰਤੁਲਿਤ ਭੋਜਨ ਆਪਾਂ ਨੂੰ ਖਾਣਾ ਬਹੁਤ ਜ਼ਰੂਰੀ ਹੈ ਅੱਜ ਦੇ ਸਮੇਂ ਦੇ ਵਿੱਚ, ਕਿਉਂਕਿ ਬਾਹਰ ਪੈਕੇਟ ਦੇ ਵਿੱਚ ਜਿਹੜੀਆਂ ਚੀਜ਼ਾਂ ਜਿਵੇਂ ਬੱਚੇ ਖਾ ਰਹੇ ਆ, ਵੱਡੇ ਖਾ ਰਹੇ ਆ, ਕਿਉਂਕਿ ਕੁਝ ਆਪਣਾ ਲਾਈਫ ਸਟਾਈਲ ਹੀ ਉਦਾਂ ਦਾ ਹੋ ਗਿਆ, ਜੌਬਸ ਕਹਿ ਸਕਦੇ ਆ।
ਯੈਸ ਉਹ ਵੈਸਟਰਨ ਤੋਂ ਹੋ ਗਿਆ ਨਾ। ਆਪਾਂ ਜਦੋਂ ਡਿਸਕਸ਼ਨ ਕੀਤੀ ਸੀ ਵੀ ਵੈਸਟਰਨ 'ਚ ਕੈਂਸਰ ਜ਼ਿਆਦਾ ਹੈ, ਕਿਉਂਕਿ ਉੱਥੇ ਸਾਰਾ ਪ੍ਰੀਜ਼ਰਵੇਟਿਵ ਵਾਲਾ ਹੈ, ਉੱਥੇ ਸਾਰਾ ਪੈਕਡ ਹੈ।
ਬਿਲਕੁਲ ਜੀ, ਬਿਲਕੁਲ ਜੀ।
ਆਪਣਾ ਪਹਿਲਾਂ ਨਿਊਟ੍ਰੀਸ਼ਨ ਚੰਗਾ ਸੀਗਾ, ਹਨਾ, ਫਰੈਸ਼ ਫੂਡ ਫਰੈਸ਼ ਖਾਂਦੇ ਸੀ।
ਜੀ,
ਆਪਣੇ ਬਜ਼ੁਰਗ ਦੇਖੋਗੇ, ਉਹ ਸਵੇਰ ਦਾ ਬਣਿਆ ਖਾਣਾ ਸ਼ਾਮੀ ਨਹੀਂ ਖਾਂਦੇ।
ਬਿਲਕੁਲ ਜੀ।
ਤੇ ਉੱਥੇ ਜੇ ਆਪਾਂ ਗੱਲ ਕਰੀਏ ਪੈਕੇਟ ਫੂਡ ਦੀ, ਤਾਂ ਉਹ ਸ਼ਾਇਦ ਹਫਤਾ ਪਹਿਲਾਂ ਦਾ ਬਣਿਆ ਹੁੰਦਾ, 3 ਦਿਨ 5 ਦਿਨ ਪਹਿਲਾਂ ਦਾ ਬਣਿਆ ਹੁੰਦਾ।
ਬਿਲਕੁਲ ਜੀ, ਬਿਲਕੁਲ
ਤਾਂ ਦੇਖੋ ਕਿੰਨਾ ਫਰਕ ਹੈ।
ਜੀ। ਸਰ, ਇਹਦੇ ਨਾਲ ਹੀ ਅੱਗੇ ਸਵਾਲ ਹੈ, ਖਾਣ ਪੀਣ, ਵਰਕਆਊਟ ਅਤੇ ਲਾਈਫ ਸਟਾਈਲ ਹੈ, ਉਹਦੇ ਬਾਰੇ ਤੁਸੀਂ ਕੀ ਆਪਣਾ ਪੱਖ ਰੱਖਣਾ ਚਾਹੋਗੇ?
ਮੈਂ ਇੱਥੇ ਦੁਬਾਰਾ ਪ੍ਰੈਸ਼ਰਾਈਜ਼ ਕਰਨਾ ਚਾਹੂੰਗਾ ਗੱਲ ਤੇ, ਆਪਣੀ ਡਾਈਟ ਚੰਗੀ ਹੋਣੀ ਚਾਹੀਦੀ ਹੈ। ਡਾਈਟ ਦੇ ਵਿੱਚ ਪ੍ਰੋਟੀਨਸ ਚੰਗੇ ਹੋਣੇ ਚਾਹੀਦੇ ਹੈ, ਮਿਨਰਲਸ, ਵਿਟਾਮਿਨ ਹੋਣੇ ਚਾਹੀਦੇ ਹੈ। ਪ੍ਰੋਟੀਨਸ ਜੇ ਵੈਜੀਟੇਰੀਅਨ ਹੈ ਤਾਂ ਪਨੀਰ ਹੈ ਨਾ, ਸੋਇਆਬੀਨ, ਚਨਾ, ਇਹਨਾਂ 'ਚ ਪ੍ਰੋਟੀਨਸ ਮਿਲਦੇ ਆ ਆਪਾਂ ਨੂੰ।
ਜੀ, ਬਿਲਕੁਲ ਜੀ।
ਨੋਨ ਵੈਜੀਟੇਰੀਅਨ ਹੈ ਤਾਂ ਆਪਾਂ ਚਿਕਨ 'ਚ ਕਹਿ ਸਕਦੇ ਹਾਂ, ਫਿਸ਼ ਕਹਿ ਸਕਦੇ ਹਾਂ। ਗ੍ਰੀਨ ਜਿਹੜਾ ਰੈੱਡ ਮੀਟ ਹੈ, ਉਹਦੇ 'ਚ ਵੀ ਪ੍ਰੋਟੀਨ ਹੁੰਦਾ, but red meat is not good.
Okay.
ਠੀਕ ਹੈ। ਮਿਨਰਲਸ, ਵਿਟਾਮਿਨਸ ਵਾਸਤੇ ਆਪਾਂ ਨੂੰ ਫਰੂਟਸ ਖਾਣੇ ਪੈਣਗੇ, ਆਪਾਂ ਨੂੰ ਗ੍ਰੀਨ ਵੈਜੀਟੇਬਲਸ ਲੈਣੇ ਪੈਣਗੇ।
ਜੀ।
Physical exercise is compulsory for everyone, plus strength exercise is also compulsory.
okay.
ਇੱਕ ਤਾਂ ਆਪਾਂ ਕਹਿੰਦੇ ਵੀ ਚਲੋ ਆਪਾਂ ਜੋਗਿੰਗ ਕਰ ਰਹੇ ਹਾਂ, ਆਪਾਂ ਰਨਿੰਗ ਕਰ ਰਹੇ ਹਾਂ, ਪਲੱਸ ਉਹਦੇ ਨਾਲ ਕਿਹਾ ਜਾਂਦਾ ਵੀ ਤੁਸੀਂ ਸਟਰੈਂਥ ਐਕਸਰਸਾਈਜ਼ ਵੀ weight ਲਾਈਟ ਜੇ weight, ਮਤਲਬ ਮਿਨੀਮਲ ਜੇ ਉਨੇ ਕੁ ਤੁਸੀਂ ਚੱਕੋ, ਉਹਦੇ ਨਾਲ ਤੁਹਾਡੇ ਵੀ ਅੰਦਰ ਜਿਹੜੇ ਇਨਸੂਲਿਨ ਰੈਜ਼ਿਸਟੈਂਸ ਡਿਵੈਲਪ ਹੋ ਰਿਹਾ, ਉਹ ਨਹੀਂ ਹੁੰਦਾ, ਤੁਹਾਡੀ ਸਟ੍ਰੈਸ ਵੀ ਰਿਲੀਵ ਹੁੰਦੀ ਹੈ।
ਓਕੇ ਓਕੇ।
ਉਹ ਵੀ ਆਪਣੀ ਜਿਹੜੀ ਡੇਲੀ ਸ਼ਡਿਊਲਸ ਹੈ, ਉਹਦੇ ਵਿੱਚ ਹੋਣਾ ਚਾਹੀਦਾ। ਐਟਲੀਸਟ 2 ਜਾਂ 3 ਦਿਨ ਹਫਤੇ 'ਚ ਆਪਾਂ ਨੂੰ ਸਟਰੈਂਥ ਐਕਸਰਸਾਈਜ਼ ਵੀ ਕਰਨੀ ਚਾਹੀਦੀ ਹੈ। ਓਬੈਸਿਟੀ ਨਹੀਂ ਹੋਣੀ ਚਾਹੀਦੀ।
ਅੱਜ ਦਾ ਸਰ ਜੇ ਆਪਾਂ ਗੱਲ ਕਰੀਏ ਕਿ ਤੁਸੀਂ ਦੱਸਿਆ, ਮੇਰਾ ਖੁਦ ਐਕਸਪੀਰੀਅੰਸ ਹੈ ਕਿ ਆਪਣੀ ਹਰ ਜੌਬ ਅੱਜ ਕੱਲ੍ਹ ਅਫੀਸ਼ੀਅਲ ਲੈਵਲ 'ਤੇ ਹੈ। ਘਰ ਬੈਠੇ ਵੀ ਆਪਾਂ ਖਾਣਾ ਖਾਧਾ, ਚਲੋ ਔਨ the bed, ਔਰ ਆਫਿਸ ਬੈਠ ਕੇ you don't have time for walk or going for the gym। ਔਰ ਤੁਸੀਂ ਇੱਕ ਬਹੁਤ ਅੱਛਾ ਪੱਖ ਰੱਖਿਆ ਕਿ ਓਬੈਸਿਟੀ ਜਿਹੜੀ ਹੈ ਉਹ ਨਹੀਂ ਹੋਣੀ ਚਾਹੀਦੀ।
ਬਿਲਕੁਲ।
ਸੋ ਜੇ ਉਹ ਤੁਸੀਂ ਤੰਦਰੁਸਤ ਹੋ ਤਾਂ ਤੁਸੀਂ ਬਹੁਤ ਵਧੀਆ ਸਮਾਜ ਵੀ ਸਿਰਜ ਸਕਦੇ ਹੋ ਔਰ ਆਪਣੇ ਆਸ-ਪਾਸ ਤੁਸੀਂ ਬਿਮਾਰੀਆਂ ਨੂੰ ਬਿਲਕੁਲ ਸੱਦਾ ਵੀ ਨਹੀਂ ਦੇ ਸਕਦੇ।
ਯੈਸ।
ਜੀ, ਔਰ ਸਰ ਇੱਕ ਹੋਰ ਸਵਾਲ ਇਹਦੇ ਨਾਲ ਹੀ ਜੁੜਿਆ, cancer awareness ਵਧਾਉਣ ਦੇ ਲਈ ਆਪਾਂ ਕਿਹੜੇ-ਕਿਹੜੇ ਕੁਝ ਅਹਿਮ ਕਦਮ ਚੁੱਕ ਸਕਦੇ ਹਾਂ?
ਪਹਿਲਾਂ ਤਾਂ ਸਰ ਜਿਵੇਂ ਆਪਾਂ ਪੋਡਕਾਸਟ ਕਰ ਰਹੇ ਹਾਂ, ਇਹੋ ਜਿਹੇ ਸਟੈਪਸ ਆਪਾਂ ਨੂੰ ਚੱਕਣੇ ਚਾਹੀਦੇ ਆ, ਹੈ ਨਾ। ਕਮਿਊਨਿਟੀ 'ਚ ਜਾ ਕੇ ਹੀ ਆਪਾਂ ਨੂੰ ਦੱਸਣਾ ਪਏਗਾ, ਮੇਬੀ ਕਾਲਜ 'ਚ ਜਾ ਕੇ, ਸਕੂਲਸ ਜਾ ਕੇ, ਕੋਈ ਵੀ ਹੈਲਥ ਸੈਂਟਰਸ ਹੈ, ਸੈਮੀਨਾਰਸ ਵਗੈਰਾ, ਹੈ ਨਾ, ਉੱਥੇ ਪਰਸਨਲੀ ਜਾ ਕੇ ਆਪਾਂ ਨੂੰ ਕਰਨਾ ਚਾਹੀਦਾ।
ਸੈਮੀਨਾਰ ਜਾਗਰੂਕਤਾ ਪ੍ਰਤੀ।
ਅਦਰਵਾਈਜ਼ ਕੋਈ ਰੇਡੀਓ 'ਤੇ, ਹੈ ਨਾ, ਡਿਜੀਟਲ ਮੀਡੀਆ ਥਰੂ ਆਪਾਂ ਨੂੰ ਅਵੇਅਰਨੈਸ ਕ੍ਰੀਏਟ ਕਰਨੀ ਚਾਹੀਦੀ ਹੈ।
ਜੀ
ਜਿਹੜੇ ਵੀ ਕੋਈ ਡੇਜ਼ ਆਉਂਦੇ ਆ, ਹੈ ਨਾ, ਵਰਲਡ ਕੈਂਸਰ ਡੇ ਜਾਂ ਕੁਝ ਵੀ ਹੈਲਥ ਰਿਲੇਟਡ ਡੇਜ਼ ਆਉਂਦੇ ਆ, ਉਹਨਾਂ ਨੂੰ ਵਧੀਆ ਸੈਲੀਬ੍ਰੇਟ ਕਰਨਾ ਚਾਹੀਦਾ।
ਜੀ,
ਉਹਦੇ ਨਾਲ ਅਵੇਅਰਨੈਸ ਲੋਕਾਂ 'ਚ ਵੱਧਦੀ ਹੈਗੀ ਹੈ।
ਬਿਲਕੁਲ ਜੀ।
ਤੇ ਪ੍ਰਾਇਮਰੀ ਜਿਹੜੇ ਫਿਜ਼ੀਸ਼ੀਅਨ ਹੈ, ਪੇਸ਼ੈਂਟ ਨੂੰ ਸਭ ਤੋਂ ਪਹਿਲਾਂ ਜਿਹੜੇ ਮਿਲਦੇ ਆ, I think ਉੱਥੇ ਵੀ ਆਪਣਾ ਇੱਕ ਪੁਆਇੰਟ ਮਿਸ ਹੁੰਦਾ ਹੈਗਾ, ਕਿਉਂਕਿ ਉਹਨਾਂ ਨੂੰ ਇਹਦੇ ਬਾਰੇ ਲੋਕਾਂ ਨੂੰ ਦੱਸਣਾ ਚਾਹੀਦਾ ਵੀ ਤੁਸੀਂ ਸਕਰੀਨਿੰਗ ਕਰਾਓ, ਆਪਣੀ ਡਾਈਟ, ਫਿਜ਼ੀਕਲ ਐਕਸਰਸਾਈਜ਼ ਵੱਲ ਧਿਆਨ ਦਿਓ ਤੇ ਕੋਈ ਵੀ ਥੋੜਾ ਬਹੁਤ ਵੀ ਕਿਤੇ ਡਾਊਟ ਆਉਂਦਾ ਕੈਂਸਰ ਦਾ ਤਾਂ ਉਹਨੂੰ ਵਰਕਅਪ ਕਰੋ। ਕਿਉਂਕਿ ਅਸੀਂ ਇਹ ਫੇਸ ਕਰਦੇ ਹਾਂ ਵੀ ਪੇਸ਼ੈਂਟ ਫੀਲ ਕਰਦਾ ਹੈ ਵੀ ਉਹਨੂੰ ਕੋਈ ਦਿੱਕਤ ਹੈਗੀ ਹੈ, ਉਹ ਆਪਣੇ ਡਾਕਟਰ ਕੋਲ ਜਾਂਦਾ ਹੈ, ਪਰ ਡਾਕਟਰ ਦੀ ਸੋਚ 'ਚ ਹੀ ਸ਼ਾਇਦ ਕੈਂਸਰ ਵਰਡ ਨਹੀਂ ਹੈਗਾ। ਤਾਂ ਉਹ ਉੱਥੇ ਮਿਸ ਹੋ ਜਾਂਦਾ ਹੈ, ਤਾਂ ਉਹ ਪਾਰਟ ਵੀ ਇੱਕ ਲੈਕਿੰਗ ਹੈਗਾ।
ਓਕੇ, ਔਰ ਤੁਸੀਂ ਬੜਾ ਵਧੀਆ ਦੱਸਿਆ ਸਰ ਇਸ ਚੀਜ਼ ਦੇ ਬਾਰੇ ਕਿ cancer awareness ਦੇ ਲਈ ਆਪਾਂ ਨੂੰ ਖੁੱਲ੍ਹ ਕੇ ਗੱਲਬਾਤ ਕਰਨੀ ਚਾਹੀਦੀ ਹੈ।
ਬਿਲਕੁਲ ਬਿਲਕੁਲ।
ਲਾਈਕ ਇਹਦੇ ਵਿੱਚ ਕੋਈ ਸ਼ਰਮਾਉਣਾ ਜਾਂ ਘਬਰਾਉਣਾ ਨਹੀਂ ਚਾਹੀਦਾ। ਜੇ ਤੁਹਾਨੂੰ ਕਿਸੇ ਨੂੰ ਵੀ, ਕਿਸੇ ਵੀ ਇਨਸਾਨ ਨੂੰ ਕਿਸੇ ਵੀ ਮੌਕੇ ਤੇ ਕੁਝ ਲੱਗ ਰਿਹਾ, ਇਦਾਂ ਦਾ ਸਿੰਪਟਮ ਹੈ ਜੋ ਉਹਨੇ ਸੁਣਿਆ ਆਪਣੇ ਆਸ-ਪਾਸ, ਤਾਂ ਜ਼ਰੂਰ ਉਹਦਾ ਖੁੱਲ੍ਹ ਕੇ ਗੱਲਬਾਤ ਕਰੇ ਜੀ। ਔਰ ਸਰ, ਅੱਜ ਕੱਲ੍ਹ ਜੋ ਆਪਾਂ ਨੌਜਵਾਨਾਂ ਦੇ ਵਿੱਚ ਜਾਂ ਪਰਿਵਾਰਾਂ ਦੇ ਵਿੱਚ ਸਿਹਤ ਸੰਬੰਧੀ ਸਭ ਤੋਂ ਮਹੱਤਵਪੂਰਨ ਤੁਹਾਡੀ ਕੀ ਸਲਾਹ ਹੋਏਗੀ?
ਸਟ੍ਰੈਸ ਫ੍ਰੀ ਰਹਿਣਾ ਚਾਹੀਦਾ, ਮੈਂਟਲ ਪੀਸ ਬਹੁਤ ਇੰਪੋਰਟੈਂਟ ਹੈ, ਕਿਉਂਕਿ ਜੇ ਮੈਂਟਲ ਪੀਸ ਨਹੀਂ ਹੈ, ਆਪਾਂ ਸਟ੍ਰੈਸਡ ਹੈ, ਤਾਂ ਆਪਣੇ ਨੈਗੇਟਿਵ ਹਾਰਮੋਨਸ ਕ੍ਰੀਏਟ ਹੁੰਦੇ ਹੈ।
ਬਿਲਕੁਲ ਜੀ।
ਉਹ ਨੈਗੇਟਿਵ ਹਾਰਮੋਨਸ ਹਰ ਬਿਮਾਰੀ ਦਾ ਘਰ ਹੈ। ਆਪਾਂ ਨੂੰ ਸ਼ੂਗਰ ਹੋ ਰਹੀ ਹੈ, ਆਪਾਂ ਨੂੰ ਡਾਇਬਟੀਜ਼ ਹੋ ਰਹੀ ਹੈ, ਆਪਾਂ ਨੂੰ ਕੈਂਸਰ ਹੋ ਰਿਹਾ ਹੈ। ਇਹ ਨੈਗੇਟਿਵ ਹਾਰਮੋਨਸ ਕਾਰਨ ਹੋ ਰਿਹਾ। ਫਿਜ਼ੀਕਲ ਐਕਟੀਵਿਟੀ ਨਾ ਹੋਣ ਕਾਰਨ ਹੋ ਰਿਹਾ। ਜੇ ਫਿਜ਼ੀਕਲ ਐਕਟੀਵਿਟੀ ਰਹੇਗੀ ਤਾਂ ਇਹਨਾਂ ਤੋਂ ਬਚਿਆ ਜਾ ਸਕਦਾ ਹੈ। ਕੈਂਸਰ ਨੂੰ ਅਸੀਂ ਇਹ ਮੰਨਦੇ ਵੀ ਇਮਿਊਨਿਟੀ ਦੀ ਬਿਮਾਰੀ ਹੈ ਜਾਂ ਜੀਨਸ ਦੀ ਬਿਮਾਰੀ ਹੈ। ਜੇ ਆਪਾਂ ਅੰਦਰੋਂ ਸਟਰੋਂਗ ਹੈ, ਆਪਣੀ ਇਮਿਊਨਿਟੀ ਅੰਦਰੋਂ ਸਟਰੋਂਗ ਹੈ, ਤਾਂ ਕੈਂਸਰ ਨਹੀਂ ਹੁੰਦਾ।
ਬਿਲਕੁਲ ਜੀ।
ਤਾਂ ਆਪਾਂ ਨੂੰ ਉਹ ਸਾਰੇ ਕਦਮ ਲੈਣ ਦੀ ਲੋੜ ਹੈ ਜਿਹੜੇ ਆਪਣੀ ਅੰਦਰ ਦੀ ਇਮਿਊਨਿਟੀ ਨੂੰ ਸਟਰੋਂਗ ਕਰਨਗੇ, ਜਿਵੇਂ ਕਿ ਆਪਣੀ ਡਾਈਟ, ਆਪਣੀ ਮੈਂਟਲ ਹੈਲਥ, ਆਪਣੀ ਫਿਜ਼ੀਕਲ ਹੈਲਥ ਤੇ ਆਪਣੇ ਸਰਾਊਂਡਿੰਗ ਦਾ ਇਨਵਾਇਰਨਮੈਂਟ ਵੀ ਚੰਗਾ ਇਨਵਾਇਰਨਮੈਂਟ ਹੋਣਾ ਚਾਹੀਦਾ ਹੈ, ਹਵਾ ਚੰਗੀ ਹੋਣੀ ਚਾਹੀਦੀ ਹੈ, ਹਨਾ। ਆਪਾਂ ਨੂੰ ਪੈਸਟੀਸਾਈਡਸ ਦੀ ਕੰਜ਼ੰਪਸ਼ਨ ਘੱਟ ਤੋਂ ਘੱਟ ਕਰਨੀ ਚਾਹੀਦੀ ਹੈ, ਤਾਂ ਕਿ ਆਪਾਂ ਇਹ ਮੰਨਦੇ ਹਾਂ ਵੀ ਸ਼ਾਇਦ ਪੈਸਟੀਸਾਈਡ ਨਾਲ ਆਪਣੀ ਪ੍ਰੋਡਕਸ਼ਨ ਜ਼ਿਆਦਾ ਹੋ ਜਾਏਗੀ ਤਾਂ ਉਹਦੇ ਨਾਲ ਆਪਾਂ ਨੂੰ ਫਾਈਨੈਂਸ਼ੀਅਲ ਗੇਨ ਹੋਏਗਾ।
ਬਿਲਕੁਲ ਜੀ।
ਪਰ ਐਟ the and ਕੀ ਹੋਏਗਾ? ਐਟ the and ਤਾਂ ਸ਼ਾਇਦ ਖੁਦ ਨੂੰ ਵੀ ਨੁਕਸਾਨ ਹੋਏਗਾ, ਫੈਮਿਲੀ ਨੂੰ ਵੀ ਨੁਕਸਾਨ ਹੋਏਗਾ ਤੇ ਸੁਸਾਇਟੀ ਨੂੰ ਵੀ ਨੁਕਸਾਨ ਹੋਏਗਾ।
ਬਿਲਕੁਲ ਜੀ।
ਤਾਂ ਉਹ ਪਾਰਟ ਆਪਾਂ ਨੂੰ ਸੋਚਣਾ ਚਾਹੀਦਾ। ਆਪਾਂ ਨੂੰ ਅੱਜ ਦਾ ਨਹੀਂ ਸੋਚਣਾ ਚਾਹੀਦਾ, ਉਹ ਮਤਲਬ ਲੰਬਾ ਸੋਚਣਾ ਚਾਹੀਦਾ, ਖੁਦ ਦੇ ਵਾਸਤੇ ਵੀ ਤੇ ਸੁਸਾਇਟੀ ਵਾਸਤੇ ਵੀ। ਤਾਂ ਜੋ ਜੋ ਚੀਜ਼ਾਂ ਲੱਗਦੀਆਂ ਵੀ ਗਲਤ ਹੈਗੀਆਂ, ਉਹਨਾਂ ਨੂੰ ਅੱਜ ਹੀ ਛੱਡ ਦੇਣਾ ਚਾਹੀਦਾ। ਸਮੋਕਿੰਗ ਨਹੀਂ ਕਰਨੀ ਚਾਹੀਦੀ, ਹੈ ਨਾ। ਸਮੋਕਿੰਗ ਦੇ ਬਹੁਤ ਜ਼ਿਆਦਾ ਹਾਰਮਸ ਹੈ। ਹਾਰਟ ਅਟੈਕ ਸਮੋਕਿੰਗ ਕਾਰਨ ਹੁੰਦਾ ਹੈ, ਬਲੱਡ ਪ੍ਰੈਸ਼ਰ ਹੁੰਦਾ ਹੈ, ਕੈਂਸਰ ਵਰਗੀ ਬਿਮਾਰੀ ਹੁੰਦੀ ਹੈ, ਠੀਕ ਹੈ। ਸ਼ਰਾਬ ਵੱਲ ਤੋਂ ਬਚਣਾ ਚਾਹੀਦਾ, ਲੀਵਰ ਕੈਂਸਰ ਦਾ ਕਾਰਨ ਬਣਦਾ ਹੈ, ਸਟਮਕ ਕੈਂਸਰ ਦਾ ਕਾਰਨ ਬਣਦਾ ਹੈ। ਤੇ ਓਬੈਸਿਟੀ ਆਉਂਦੀ ਹੈ, ਓਬੈਸਿਟੀ ਅਗੇਨ ਤੁਹਾਡੇ ਬੀਪੀ ਵਧਾਉਂਦੀ ਹੈ, ਸ਼ੂਗਰ ਕਰਦੀ ਹੈ, ਕੈਂਸਰ ਕਰਦੀ ਹੈ ਨਾ। ਤਾਂ ਇਹਨਾਂ ਚੀਜ਼ਾਂ ਵੱਲ ਧਿਆਨ ਦੇਣ ਦੀ ਆਪਾਂ ਨੂੰ ਸਭ ਨੂੰ ਲੋੜ ਹੈ ਤੇ
ਔਰ ਇਹਦੇ ਨਾਲ ਹੀ ਇੱਕ ਸਰ ਲਾਈਕ ਛੋਟਾ ਜਿਹਾ ਲਾਈਕ ਮਾਈਂਡ ਦੇ ਵਿੱਚ ਆਇਆ ਹੈ ਸਵਾਲ ਕਿ ਬਹੁਤ ਸਾਰੇ ਲੋਕਾਂ ਨੂੰ ਇਸ ਚੀਜ਼ ਦਾ ਪਤਾ ਨਹੀਂ ਜਾਂ ਉਹਨਾਂ ਨੂੰ ਲੱਗਦਾ ਕਿ ਪੈਸਾ ਲੱਗੂਗਾ, ਜਿਹੜਾ ਇੱਕ ਪ੍ਰੋਪਰ ਹੈਲਥ ਚੈੱਕਅਪ ਹੈ ਉਹ ਆਪਾਂ ਨੂੰ ਕਰਵਾਉਣਾ ਜ਼ਰੂਰੀ ਹੈ?
ਹਾਂਜੀ, ਬਿਲਕੁਲ ਹੈਲਥ ਚੈੱਕਅਪ ਕਰਾਉਣਾ ਚਾਹੀਦਾ ਹੈਗਾ। ਉਹਦੇ ਲਈ I think ਜਿਹੜਾ ਇੱਕ ਆਪਣੇ ਹੈਗਾ ਵੀ ਪੈਸਾ ਲੱਗੇਗਾ। ਪਹਿਲੀ ਗੱਲ, ਆਪਣੇ ਮਾਈਂਡ ਸੈਟਅਪ ਹੋਇਆ ਹੋਇਆ ਵੀ ਆਪਾਂ ਹੈਲਥ ਤੇ ਬਜਟ ਨਹੀਂ ਰੱਖਦੇ, ਜਿਹੜਾ ਕਿ ਹੋਣਾ ਚਾਹੀਦਾ।
ਬਿਲਕੁਲ ਜੀ।
ਦੂਸਰਾ, ਗਵਰਨਮੈਂਟ ਬੜੀ ਸਪੋਰਟ ਕਰ ਰਹੀ ਹੈ, ਜਿਹਦੇ 'ਚ ਆਪਣੀ ਪੰਜਾਬ ਸਰਕਾਰ ਵੀ, ਨੈਸ਼ਨਲ ਲੈਵਲ ਤੇ ਵੀ ਗਵਰਨਮੈਂਟ ਨੇ ਸਕੀਮਸ ਚਲਾਈਆਂ ਵੀ ਹੈ, ਜਿਹਦੇ 'ਚ ਟਰੀਟਮੈਂਟ ਹਰ ਬਿਮਾਰੀ ਦਾ ਫ੍ਰੀ ਹੋ ਰਿਹਾ। ਤਾਂ ਮਤਲਬ ਫਾਈਨੈਂਸ਼ੀਅਲ ਜਿਹੜਾ ਐਸਪੈਕਟ ਹੈ, ਉਹ ਮੈਨੂੰ ਲੱਗਦਾ ਬਹੁਤ ਇੰਪੋਰਟੈਂਟ ਨਹੀਂ ਹੈਗਾ। ਆਪਾਂ ਥੀਏਟਰ ਜਾਂਦੇ ਹਾਂ, ਉੱਥੇ 1000 ਰੁਪਏ ਲਗਾ ਕੇ ਆ ਜਾਂਦੇ ਹਾਂ, ਆਪਾਂ ਨੂੰ ਵਧੀਆ ਲੱਗਦਾ। ਪਰ ਜੇ 1000 ਰੁਪਏ ਦੇ ਆਪਾਂ ਨੂੰ ਕੋਈ ਬਲੱਡ ਟੈਸਟ ਕਰਨੇ ਪੈ ਜਾਣ ਜਾਂ ਕੋਈ ਟੈਸਟ ਕਰਾਉਣੇ ਪੈ ਜਾਣ, ਆਪਾਂ ਨੂੰ ਲੱਗਦਾ ਵੀ ਇਹ ਅਨਨੈਸੈਸਰੀ ਸੀ।
ਕੋਸਟਲੀ ਹੈ।
ਕੋਸਟਲੀ ਵੀ ਹੈ ਤੇ ਅਨਨੈਸੈਸਰੀ ਹੈ, ਇਹਦਾ ਕੋਈ ਮੀਨਿੰਗ ਨਹੀਂ। ਤਾਂ ਉਹ ਆਪਾਂ ਨੂੰ ਇੱਕ ਬੈਲੈਂਸ ਬਣਾਉਣਾ ਬਹੁਤ ਜ਼ਰੂਰੀ ਹੈ ਵੀ ਜੇ ਆਪਣੇ ਲਈ ਉਹ ਵਧੀਆ ਤਾਂ ਇਹ ਵੀ ਵਧੀਆ। ਉਹਦੇ ਨਾਲੋਂ ਹੈਲਥ ਜ਼ਿਆਦਾ ਵਧੀਆ, ਕਿਉਂਕਿ ਜੇ ਮੰਨ ਲਓ ਕੋਈ ਘਰ ਦਾ ਬੰਦਾ ਜਿਹੜਾ ਅਰਨ ਕਰ ਰਿਹਾ ਹੈ ਨਾ, ਉਹਨੂੰ ਕੋਈ ਦਿੱਕਤ ਆ ਜੇ ਤਾਂ ਸਾਰਾ ਘਰ ਖਤਮ ਹੋ ਜਾਂਦਾ ਹੈ। ਤਾਂ ਉਹਦੀ ਹੈਲਥ ਨੂੰ ਮੇਨਟੇਨ ਕਰਨਾ ਜਾਂ ਸਭ ਦੀ, ਘਰ ਦੇ ਹਰ ਬੰਦੇ ਦੀ ਹੈਲਥ ਨੂੰ ਮੇਨਟੇਨ ਕਰਨਾ, ਇਹ ਜ਼ਿੰਮੇਵਾਰੀ ਹੈ।
ਬਿਲਕੁਲ ਜੀ।
ਤੇ ਇਹਦੇ ਲਈ ਜੇ ਕੋਈ ਤੁਹਾਨੂੰ ਐਕਸਪੈਂਡੀਚਰ ਕਰਨਾ ਪੈਂਦਾ ਹੈ ਤਾਂ ਉਹ ਜਸਟੀਫਾਈਡ ਹੈ।
ਬਿਲਕੁਲ ਜੀ। ਔਰ ਜਿਵੇਂ ਅੱਜ ਕੱਲ੍ਹ ਵੱਡੇ ਹਸਪੀਟਲ ਨੇ, ਅਪੋਲੋ, ਫੋਰਟਿਸ, ਇਦਾਂ ਦੇ ਹਸਪੀਟਲ 'ਚ ਕੁਝ ਸਕੀਮ ਵੀ ਚੱਲਦੀਆਂ ਨੇ ਔਰ ਅੱਜ ਕੱਲ੍ਹ ਕੁਝ ਕਾਰਡ ਵੀ ਬਣੇ ਹੋਏ ਨੇ ਜਿਨ੍ਹਾਂ ਦੇ ਤਹਿਤ ਤੁਸੀਂ ਆਪਣਾ ਜਿਹੜਾ ਟਰੀਟਮੈਂਟ ਹੈ ਕੁਝ ਹੱਦ ਤੱਕ ਉਹਨੂੰ ਮਤਲਬ ਡਿਸਕਾਊਂਟ ਤੇ ਵੀ ਕਰਵਾ ਸਕਦੇ ਹੋ।
ਕਾਫੀ ਹੱਦ ਤੱਕ ਜੀ। ਪੰਜਾਬ ਸਰਕਾਰ ਨੇ ਜਿਵੇਂ ਹੁਣ ਲੇਟੈਸਟ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਸ਼ੁਰੂ ਕੀਤੀ ਹੈ, ਉਹ 'ਚ 10 ਲੱਖ ਤੱਕ ਦਾ ਟਰੀਟਮੈਂਟ ਫ੍ਰੀ ਆਫ ਕਾਸਟ ਹੈ। ਤਾਂ ਤੁਸੀਂ ਦੇਖੋ ਵੀ ਕੋਈ ਵੀ ਬਿਮਾਰੀ ਹੈ, ਉਹਦੇ ਵਿੱਚ ਤੁਹਾਨੂੰ ਈਵਨ ਕੈਂਸਰ ਦੀ ਬਿਮਾਰੀ ਵੀ, ਜੇ ਕੈਂਸਰ ਵੀ ਹੈ ਕਿਸੇ ਦਾ ਤਾਂ ਉਹਦੇ 'ਚ ਆਪਰੇਸ਼ਨ ਦੀ ਲੋੜ ਹੈ, ਕੀਮੋਥੈਰੇਪੀ ਦੀ ਲੋੜ ਹੈ, ਰੇਡੀਏਸ਼ਨ ਦੀ ਲੋੜ ਹੈ, everything is free from the government. Government ਉਹਨੂੰ ਬੀਅਰ ਕਰੇਗੀ ਖਰਚੇ ਨੂੰ, ਬਟ ਪੇਸ਼ੈਂਟ ਵਾਸਤੇ ਉਹ ਫ੍ਰੀ ਹੈ। ਤਾਂ ਐਡੀ ਸਪੋਰਟ ਹੈਗੀ।
ਸਰ, ਇੱਕ ਤੁਸੀਂ ਹੁਣੇ ਵਰਡ ਯੂਜ਼ ਕੀਤਾ, ਕੀਮੋਥੈਰੇਪੀ।
ਹਾਂਜੀ।
ਮੇਰੇ ਆਪਣੇ ਵੀ ਨੋਨ ਵਨ 'ਚ ਮੇਰੇ ਗ੍ਰੈਂਡ ਮਦਰ ਐਂਡ ਇੱਕ ਆਂਟ ਦੇ ਕੀਮੋਥੈਰੇਪੀ ਦੇ ਵਿੱਚ ਉਹਨਾਂ ਦਾ ਦੇਖਿਆ ਸੀ ਅਕਸਰ ਕਿ ਲੋਕਾਂ ਦਾ ਜਿਹੜੇ ਹੇਅਰਸ ਆ ਉਹ ਫਾਲ ਹੁੰਦੇ ਆ, ਲਾਸ ਹੁੰਦਾ ਤਾਂ ਰਿਕਵਰ ਵੀ ਹੁੰਦੇ ਆ। ਤਾਂ ਬਹੁਤ ਸਾਰੇ ਲੋਕਾਂ ਨੂੰ ਕੀਮੋਥੈਰੇਪੀ ਕਰਾਉਣ ਲੱਗਿਆਂ ਡਰ ਵੀ ਲੱਗਦਾ ਹੈ। ਔਰ ਕੀ ਇਹ ਹਰ ਪੇਸ਼ੈਂਟ ਦੇ ਨਾਲ ਸੇਮ ਹੀ ਹੁੰਦਾ ਕਿ ਉਹਨਾਂ ਦੇ ਵਾਲ ਜਾਂਦੇ ਜਾਂ ਕੁਝ ਅਲੱਗ ਸਿੰਪਟਮਸ ਉਹਨਾਂ ਦੇ, ਮਤਲਬ ਉਹਨਾਂ ਨੂੰ ਕੋਈ ਹੋਰ ਇਸ਼ੂ ਆਉਂਦੇ ਆ ਹੈਲਥ ਦੇ?
ਮੈਂ ਐਕਚੁਅਲੀ ਕੀਮੋਥੈਰੇਪੀ ਸਪੈਸ਼ਲਿਸਟ ਹੀ ਹਾਂ ਸਰ, ਠੀਕ ਹੈ। ਤੁਹਾਨੂੰ ਮੈਂ ਇਹਦੇ ਬਾਰੇ ਬਹੁਤ ਵਧੀਆ ਢੰਗ ਨਾਲ ਦੱਸ ਸਕਦਾ। ਕੀਮੋਥੈਰੇਪੀ ਇੱਕ ਬੇਸਿਕ ਟਰਮ ਯੂਜ਼ ਕਰਦੇ ਹਾਂ, ਉਹਦੇ ਵਿੱਚ ਕਈ ਤਰ੍ਹਾਂ ਦੀ ਮੈਡੀਸਿਨਸ ਆ ਜਾਂਦੀਆਂ। ਇਹਨਾਂ ਚੋਂ ਕੁਝ ਮੈਡੀਸਿਨਸ ਹੈ ਜਿਨ੍ਹਾਂ ਨਾਲ ਹੇਅਰ ਲਾਸ ਹੁੰਦਾ ਹੈ, ਤੇ ਉਹ ਕੋਈ ਵੀ ਮੈਡੀਸਨ ਇਹੋ ਜਿਹੀ ਨਹੀਂ ਜਿਹਦੇ ਨਾਲ ਪਰਮਾਨੈਂਟ ਹੇਅਰ ਲਾਸ ਹੁੰਦਾ। ਜਿਹੜਾ ਵੀ ਹੇਅਰ ਲਾਸ ਹੋਣਾ, ਉਹ ਟੈਂਪਰੇਰੀ ਹੈ। ਪਲੱਸ ਬਹੁਤ ਸਾਰੀ ਮੈਡੀਸਿਨਸ ਇਹੋ ਜਿਹੀਆਂ ਜਿਹਦੇ ਨਾਲ ਹੇਅਰ ਲਾਸ ਹੁੰਦਾ ਹੀ ਨਹੀਂ। ਉਦੋਂ ਇਲਾਵਾ ਵੀ ਅੱਜ ਕੱਲ ਟਾਰਗੇਟਿਡ ਥੈਰੇਪੀ ਆ ਗਈ, ਹਾਰਮੋਨਲ ਥੈਰੇਪੀ ਆ ਗਈ, ਇਮਿਊਨੋਥੈਰੇਪੀ ਆ ਗਈ। ਇਹਨਾਂ ਤਿੰਨਾਂ ਨਾਲ ਕੋਈ ਹੇਅਰ ਲਾਸ ਨਹੀਂ ਹੁੰਦਾ। ਕੋਈ ਬਾਡੀ ਤੇ ਮੇਜਰ ਸਾਈਡ ਇਫੈਕਟਸ ਨਹੀਂ ਆਉਂਦੇ।
ਬੜਾ ਈਜ਼ੀਲੀ ਪੇਸ਼ੈਂਟ ਟੋਲਰੇਟ ਕਰਦਾ ਤੇ ਰਿਜ਼ਲਟਸ ਵੀ ਬਹੁਤ ਬੈਟਰ ਹੈ। ਤਾਂ ਮਤਲਬ ਇੱਕ ਜਿਹੜਾ ਬਣਿਆ ਵੀ ਚਲੋ ਜੇ ਹੇਅਰ ਲਾਸ ਹੋ ਵੀ ਜਾਣਗੇ ਤਾਂ ਐਡੀ ਵੱਡੀ ਬਿਮਾਰੀ ਵਾਸਤੇ ਆਪਾਂ ਕੁਝ ਟਾਈਮ ਵਾਸਤੇ ਤਾਂ ਇਸ ਚੀਜ਼ ਨੂੰ ਬੀਅਰ ਕਰ ਸਕਦੇ ਹਾਂ। ਕੁਝ ਨੋਜ਼ੀਆ, ਵੋਮਿਟਿੰਗ ਥੋੜਾ ਬਹੁਤ ਹੋ ਜੇ, ਹਨਾ। ਤਾਂ ਇੱਕ ਲੋਕਾਂ ਨੂੰ ਇਹ ਡਰ ਹੈਗਾ ਵੀ ਕੈਂਸਰ ਹੈ ਤਾਂ ਇਹਦਾ ਜਿਹੜਾ ਟ੍ਰੀਟਮੈਂਟ ਹੈ ਉਹ ਜ਼ਿਆਦਾ ਮੁਸ਼ਕਿਲ ਹੈ, ਤਾਂ ਵੀ ਅਸੀਂ ਟ੍ਰੀਟਮੈਂਟ ਹੀ ਨਾ ਕਰਾਈਏ। ਪਰ ਇਹ ਨਹੀਂ ਸਮਝਦੇ ਵੀ ਜੇ ਕੈਂਸਰ ਹੈ, ਟ੍ਰੀਟਮੈਂਟ ਨਹੀਂ ਕਰਾਉਂਗੇ ਤਾਂ ਕੀ ਬਣੇਗਾ।
ਜੀ, ਬਹੁਤ ਬਹੁਤ ਸ਼ੁਕਰੀਆ ਸਰ ਤੁਹਾਡਾ। ਤੁਸੀਂ ਲਾਈਕ ਕੈਂਸਰ ਦਾ ਜਿਹੜਾ ਇੱਕ ਆਪਣੇ ਭਰਮ ਹੈ ਕਿ ਇੱਕ ਬਿਮਾਰੀ ਹੈ ਜਿਹਦੇ ਨਾਲ ਬੰਦੇ ਦੀ ਡੈਥ ਹੋ ਸਕਦੀ ਹੈ, ਇਸ ਨੂੰ ਬੜੇ ਵਿਸਥਾਰਪੂਰਵਕ ਢੰਗ ਦੇ ਨਾਲ ਦੱਸਿਆ ਔਰ ਤੁਸੀਂ ਆਪਣੀ ਕੀਮਤੀ ਰੁਝੇਵੇਂ ਦੇ ਵਿੱਚੋਂ ਇਸ ਕੈਂਪਸ ਦੇ ਸਟੂਡੀਓ ਦੇ ਵਿੱਚ ਪਹੁੰਚੇ, ਸੋ ਤਹਿ ਦਿਲੋਂ ਤੁਹਾਡਾ ਧੰਨਵਾਦ ਹੈ। ਯਾਦ ਰੱਖੋ, ਕੈਂਸਰ ਤੋਂ ਡਰਨਾ ਕੋਈ ਹੱਲ ਨਹੀਂ। ਜੇ ਤੁਸੀਂ ਇਸ ਬਿਮਾਰੀ ਦੀ ਚਪੇਟ ਵਿੱਚ ਆ ਗਏ ਹੋ ਤਾਂ ਡਾਕਟਰ ਦੀ ਸਲਾਹ ਦੇ ਨਾਲ ਹਿੰਮਤ ਜੁਟਾ ਕੇ ਤੁਸੀਂ ਆਪਣੀ ਜ਼ਿੰਦਗੀ ਦੇ ਲਈ ਜਿੱਤ ਹਾਸਲ ਕਰ ਸਕਦੇ ਹੋ। ਜੇ ਇਹ ਗੱਲ ਤੁਹਾਡੇ ਦਿਲ ਨੂੰ ਛੂਹ ਗਈ ਹੋਵੇ ਤਾਂ ਤੁਸੀਂ ਹੋਰਾਂ ਲੋਕਾਂ ਤੱਕ ਜ਼ਰੂਰ ਪਹੁੰਚਾ ਸਕਦੇ ਹੋ, ਕਿਉਂਕਿ ਅਵੇਅਰਨੈਸ ਹੀ ਇਸ ਬਿਮਾਰੀ ਦਾ ਸਭ ਤੋਂ ਤਕੜਾ ਹਥਿਆਰ ਹੈ। ਔਰ ਮਾਲਵਾ ਇਲਾਕੇ ਦੇ ਲੋਕਾਂ ਦੇ ਲਈ ਬੜੀ ਖੁਸ਼ਖਬਰੀ ਵਾਲੀ ਗੱਲ ਹੈ ਕਿ Baba Farid College ਇਸੇ ਪ੍ਰੋਜੈਕਟ ਦੇ ਤਹਿਤ 3 ਦਿਨਾਂ ਕੈਂਸਰ ਸਕਰੀਨਿੰਗ ਕੈਂਪ ਆਯੋਜਿਤ ਕਰਨ ਜਾ ਰਿਹਾ ਹੈ। ਨੋਟ ਕਰੋ ਕਦੋਂ ਅਤੇ ਕਿੱਥੇ। ਮਿਤੀ 2 ਫਰਵਰੀ 2026 ਨੂੰ ਲਾਇਬ੍ਰੇਰੀ, ਪੁਰਾਣਾ ਬਾਜ਼ਾਰ, ਪਿੰਡ ਭੁੱਚੋ ਖੁਰਦ, ਜ਼ਿਲ੍ਹਾ ਬਠਿੰਡਾ, 10 ਵਜੇ ਔਰ ਮਿਤੀ 3 ਫਰਵਰੀ 2026, ਸਰਕਾਰੀ ਪ੍ਰਾਇਮਰੀ ਸਕੂਲ, ਪਿੰਡ ਬਾਂਡੀ, ਜ਼ਿਲ੍ਹਾ ਬਠਿੰਡਾ, ਸਮਾਂ 10 ਵਜੇ ਔਰ 4 ਫਰਵਰੀ Baba Farid Group of Institution Bathinda ਵਿਖੇ ਸੇਮ ਮੇਨ ਸੈਮੀਨਾਰ ਹਾਲ ਦੇ ਵਿੱਚ 10 ਵਜੇ ਆਯੋਜਿਤ ਹੋਵੇਗਾ। ਸੋ ਜਿਹੜੇ ਲੋਕ ਇਹਨਾਂ ਏਰੀਆ ਦੇ ਨੀਅਰ ਬਾਏ ਸਰਾਊਂਡਿੰਗ ਦੇ ਵਿੱਚ ਰਹਿ ਰਹੇ ਨੇ, ਉਹ ਇਸ ਸੇਵਾ ਦਾ ਮੁਫਤ ਲਾਭ ਉਠਾ ਸਕਦੇ ਹਨ।